Punjabi radio U S A, Punjabi T V U S A ਸੁਣ ਰਹੇ, ਦੇਖ ਰਹੇ ਸਾਡੇ ਸਾਰੇ ਹੀ ਸਰੋਤਿਆਂ ਤੇ ਦਰਸ਼ਕਾਂ ਨੂੰ ਨਿੱਘੀ ਜੀ ਆਇਆਂ ਨੂੰ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪ੍ਰੋਗਰਾਮ Khabar Te Nazar ਦੇ ਵਿੱਚ ਆਪਣੇ ਨਾਲ ਪੰਜਾਬ ਦੇ ਉੱਘੇ ਪੱਤਰਕਾਰ ਐਨਾਲਿਸਟ ਦੀਪਕ ਸ਼ਰਮਾ ਚਨਾਰਥਲ ਜੀ ਜੁੜ ਚੁੱਕੇ ਨੇ। ਦੀਪਕ ਸ਼ਰਮਾ ਜੀ, ਜੀ ਆਇਆਂ ਨੂੰ ਆਖਦੇ ਹਾਂ, ਤੁਹਾਨੂੰ ਸਵਾਗਤ ਹੈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਾਡੇ ਅੱਜ ਦੇ ਇਸ ਪ੍ਰੋਗਰਾਮ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ ਦੇ ਵਿੱਚ ਸਹਿਯੋਗ ਕਰਦੇ ਨੇ ਖਾਲਸਾ ਇੰਸ਼ੋਰੈਂਸ ਏਜੰਸੀ, ਜਿਨ੍ਹਾਂ ਦੇ ਕੋਲੋਂ ਹਰ ਇੱਕ ਤਰੀਕੇ ਦੀ ਇੰਸ਼ੋਰੈਂਸ ਤੁਸੀਂ ਕਰਵਾ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਲਈ ਕਾਲ ਕਰ ਸਕਦੇ ਹੋ ਚਾਰ ਜ਼ੀਰੋ ਅੱਠ ਦੋ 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 ਪੱਚੀ ਸੌ ਦੇ ਉੱਤੇ। ਟਿਰਕਿਆਣਾ immigration law firm, U S immigration ਦਾ ਹੋਵੇ ਕਿਸੇ ਵੀ ਤਰੀਕੇ ਦਾ ਕੰਮ, ਕਾਲ ਅਟਰਨੀ ਜੇ ਟਿਰਕਿਆਣਾ ਚਾਰ ਇੱਕ ਪੰਜ ਨੌਂ ਜ਼ੀਰੋ ਨੌਂ ਜ਼ੀਰੋ ਪੰਜ ਜ਼ੀਰੋ ਤਿੰਨ। ਗੁਰਦੀਪ ਸਿੰਘ ਵਿਰਦੀ ਕਲੋਵਿਸ, ਮਨਦੀਪ ਸਿੰਘ, ਸੰਦੀਪ ਕੌਰ ਸੈਨ ਹੋਜ਼ੇ, ਅਮਰੀਕ ਸਿੰਘ ਅਟਵਾਲ, ਜਰਨੈਲ ਸਿੰਘ ਯੂਬਾ ਸਿਟੀ, ਗੁਰਨਾਮ ਸਿੰਘ ਐਂਟੀਲੋਪ, ਜਰਨੈਲ ਸਿੰਘ ਸਿਆਟਲ। ਇਹਨਾਂ ਸਾਰਿਆਂ ਦਾ ਧੰਨਵਾਦ। ਜੇ ਤੁਸੀਂ ਵੀ ਇਸ ਪ੍ਰੋਗਰਾਮ 'ਚ ਸਹਿਯੋਗ ਕਰਨਾ ਚਾਹੁੰਦੇ ਹੋ, ਸੰਪਰਕ ਕਰ ਸਕਦੇ ਹੋ ਚਾਰ ਜ਼ੀਰੋ ਅੱਠ ਦੋ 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 ਬਵੰਜਾ ਸੌ ਦੇ ਉੱਤੇ। ਵੱਖ-ਵੱਖ ਭਾਰਤ ਦੀਆਂ ਤੇ ਪੰਜਾਬ ਦੀਆਂ ਅਹਿਮ ਖਬਰਾਂ ਦੇ ਉੱਤੇ ਆਪਾਂ Analysis ਕਰਨ ਦੇ ਲਈ ਜੁੜੇ ਹਾਂ ਦੀਪਕ ਜੀ ਦੇ ਨਾਲ। ਦੀਪਕ ਜੀ, ਸ਼ੁਰੂਆਤ ਕਰਦੇ ਹਾਂ। ਨਾਅਰੇਬਾਜ਼ੀ ਵਾਲੀ ਪਾਰਟੀ ਹੁਣ ਨਵੇਂ ਨਾਅਰੇ ਦੇ ਨਾਲ ਪੇਸ਼, ਕੀ ਹੈ ਜੀ ਨਵਾਂ ਨਾਅਰਾ?
ਬਿਲਕੁਲ ਜੀ, ਪੰਜਾਬ ਦੀ ਸੱਭਿਆਚਾਰ ਦੇ ਵਿੱਚ, ਪੰਜਾਬ ਦੀ ਫਿਜ਼ਾ ਦੇ ਵਿੱਚ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਦੇ ਉਸ ਸਿਧਾਂਤ ਦੇ ਵਿੱਚ ਇੱਕ ਚੜ੍ਹਦੀ ਕਲਾ ਦਾ ਪ੍ਰਤੀਕ ਪਿਆ ਸਾਡੇ ਕੋਲ ਕਿ ਅਸੀਂ ਕਿਸੇ ਮੁਸ਼ਕਲ ਘੜੀ 'ਚ ਫਸੇ ਹੋਈਏ, ਅਸੀਂ ਕਹਿੰਦੇ ਹਾਂ ਕਿ ਕੋਈ ਹਾਲ ਵੀ ਪੁੱਛ ਲਵੇ ਤਾਂ ਵੀ ਕਹਿੰਦੇ ਹਾਂ ਚੜ੍ਹਦੀ ਕਲਾ 'ਚ।
ਜੀ, ਹੂੰ
ਉਸ ਨਾਅਰੇ ਨੂੰ ਹੁਣ ਸਰਕਾਰ ਵਰਤਣ ਨੂੰ ਫਿਰਦੀ ਹੈ। ਹੜ੍ਹਾਂ 'ਚ ਪੰਜਾਬ ਸਰਕਾਰ ਨੂੰ ਆਪਣੀ ਨਲਾਇਕੀ ਦਾ, ਆਪਣੀ ਕਾਰਗੁਜ਼ਾਰੀ ਦਾ ਖੁੱਲ੍ਹਾ ਪ੍ਰਦਰਸ਼ਨ ਹੋ ਗਿਆ ਕਿ ਸਾਡੇ ਹੱਥ ਵੱਸ ਕੁਛ ਨਹੀਂ ਗਾ, ਅਸੀਂ ਕਰਨ ਦੇ ਸਮਰੱਥ ਨਹੀਂ, ਕਰਨ ਦੇ ਇੱਛਕ ਵੀ ਨਹੀਂ, ਕਰਨ ਦੀ ਇੱਛਾ ਸ਼ਕਤੀ ਵੀ ਨਹੀਂ, ਹੈ ਨਾ, ਧਰਾਤਲ ਤੇ ਉਤਰ ਕੇ ਕੰਮ ਕਰਨ ਦੀ ਤਾਕਤ ਵੀ ਨਹੀਂ। ਸੋ ਉਹ ਸਾਰੇ ਪ੍ਰਗਟਾਵੇ ਤੋਂ ਬਾਅਦ ਹੁਣ ਇੱਕ ਨਵੇਂ ਨਾਅਰੇ ਨਾਲ ਸਰਕਾਰ ਪੇਸ਼ ਹੋ ਰਹੀ ਹੈ, ਮਿਸ਼ਨ ਚੜ੍ਹਦੀ ਕਲਾ ਲੈ ਕੇ।
ਹੂੰ
ਮੁੱਖ ਮੰਤਰੀ Bhagwant Mann ਜੀ ਕੱਲ੍ਹ ਛੇ ਮਿੰਟ ਦੇ ਲਈ ਸਾਹਮਣੇ ਆਏ, ਪਰ ਉਹ ਸਾਹਮਣੇ ਆਉਣ ਦੇ ਦਰਮਿਆਨ ਉਹਨਾਂ ਦਾ ਤਰੀਕਾਕਾਰ ਇੰਜ ਸੀ ਜਿਵੇਂ ਰਾਸ਼ਟਰ ਦੇ ਨਾਮ ਸੰਬੋਧਨ ਕਰਨਾ ਹੋਵੇ। ਬਕਾਇਦਾ ਤੌਰ ਤੇ ਫਰੇਮ ਦੇ ਵਿੱਚ ਦੋ ਤਿਰੰਗੇ ਝੰਡੇ ਦਿਖਾ ਕੇ, ਪਿੱਛੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਤੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਫੋਟੋ ਦਿਖਾ ਕੇ ਉਹ ਫਰੇਮ ਇੰਜ ਵੱਡਾ ਕਰਕੇ ਦਿਖਾਇਆ ਗਿਆ। ਅੱਜ ਕਲੋਜ਼ ਅਪ ਨਹੀਂ ਦਿਖਾਇਆ Bhagwant Mann, ਦੂਰੋਂ ਫਰੇਮ ਦਿਖਾਇਆ ਗਿਆ ਕਿ ਜਿਵੇਂ ਇਹ ਚੀਜ਼ ਸੁਨੇਹਾ ਤੈਅ ਕਰਕੇ ਦੇਣ ਦੀ ਇੱਛਾ ਸ਼ਕਤੀ ਸੀ।
ਠੀਕ ਹੈ।
ਫਿਰ ਦੂਸਰਾ ਉਹਦੇ ਵਿੱਚ Bhagwant Mann ਜੀ ਦੇ ਮੂਹਰੇ ਕਾਗਜ਼ ਵੀ ਪਏ ਸੀ, ਉਹਦੇ ਪੰਨਾ ਵੀ ਪਲਟਦੇ ਸੀ, ਪਰ ਉਹਦੇ ਕੰਨੀ ਦੇਖ ਨਹੀਂ ਰਹੇ ਸੀ ਤੇ ਬੋਲ ਜਿਸ ਤਰੀਕੇ ਨਾਲ ਰਹੇ ਸੀ ਕੱਲ ਤਾਂ ਐਂ ਵੀ ਲੱਗਿਆ ਜਿਵੇਂ ਪ੍ਰਧਾਨ ਮੰਤਰੀ ਵਾਂਗ ਟੀਪੀ ਟੂਪੀ ਵੀ ਲਾ ਲਈ ਹੈ ਪੂਰੀ ਤਰ੍ਹਾਂ।
ਹੂੰ
ਚਲੋ, ਪਰ ਖਾਸ ਕਰਕੇ ਜਿਹੜਾ ਪਹਿਲੂ ਸੀ ਉਹ ਸਮਝਣ ਵਾਲਾ ਸੀ।
ਹੂੰ
ਮੁੱਖ ਮੰਤਰੀ Bhagwant Mann ਨੇ ਕੱਲ ਅੰਕੜੇ ਗਿਣਾਏ ਕਿ ਜੀ ਤੇਈ ਸੌ ਪਿੰਡ ਹੋ ਗਏ ਜੀ ਸਾਡੇ, ਹੈਂ ਜੀ, ਇਸੇ ਤਰ੍ਹਾਂ ਮਤਲਬ ਕਿ ਵੀਹ ਲੱਖ ਲੋਕ ਪ੍ਰਭਾਵਿਤ ਹੋ ਗਏ ਜੀ, ਸੱਤ ਲੱਖ ਤੋਂ ਵੱਧ ਲੋਕ ਬੇਘਰ ਹੋ ਗਏ ਜੀ, ਬੱਤੀ ਸੌ ਸਾਡੇ ਸਕੂਲ ਦੀਆਂ ਇਮਾਰਤਾਂ ਢਹਿ ਢੇਰੀ ਹੋ ਗਿਆ, ਖੰਡਰ ਬਣ ਗਏ ਜੀ, ਛਪੰਜਾ ਮੌਤਾਂ ਹੋ ਗਈਆਂ ਜੀ, ਪਚਾਸੀ ਸੌ ਕਿਲੋਮੀਟਰ ਸਾਡੀ ਸੜਕ ਬਰਬਾਦ ਹੋ ਗਈ ਜੀ, ਪੱਚੀ ਸੌ ਸਾਡੇ ਕਲੀਨਿਕ ਤਬਾਹ ਹੋ ਗਏ ਜੀ, ਉੱਨੀ ਕਾਲਜ ਤਬਾਹ ਹੋ ਗਏ ਜੀ। ਇਹ ਤਾਂ ਪੂਰੇ ਅੰਕੜੇ ਦਿੱਤੇ। ਤੇ ਅੰਕੜੇ ਦੇਣ ਤੋਂ ਬਾਅਦ ਕਹਿੰਦੇ ਕਿ ਪੰਜਾਬ ਦੇ ਇਮਤਿਹਾਨ ਦੀ ਘੜੀ ਹੈ।
ਠੀਕ ਹੈ।
ਮੁੱਖ ਮੰਤਰੀ ਸਾਹਿਬ, ਪੰਜਾਬ ਤਾਂ ਇਮਤਿਹਾਨ ਚੋਂ ਪਾਸ ਹੈ, ਇਮਤਿਹਾਨ ਦੀ ਘੜੀ ਤਾਂ ਤੁਹਾਡੀ ਸਰਕਾਰ ਦੀ ਹੈ, ਕਿਉਂਕਿ ਤੁਹਾਡੀ ਸਰਕਾਰ ਦੀ ਉਹ ਬਾਰ-ਬਾਰ ਰੀਪੀਅਰ ਆ ਰਹੀ ਆ, ਬਾਰ-ਬਾਰ ਮਤਲਬ ਕਿ ਤੁਹਾਨੂੰ ਇਹ ਸਪਲੀ ਦੇਣੀ ਪੈ ਰਹੀ ਹੈ।
ਜੀ,
ਪੰਜਾਬ ਸਰਕਾਰ ਆਪਣਾ ਹਿਸਾਬ ਕਿਤਾਬ ਦੇਖੇ, ਪੰਜਾਬ ਦੇ ਲੋਕਾਂ ਨੂੰ ਕਿਸੇ ਇਮਤਿਹਾਨ 'ਚ ਨਾ ਪਾਵੇ, ਕਿਉਂਕਿ ਪੰਜਾਬ ਨੇ ਦੱਸਤਾ ਕਿ ਅਸੀਂ ਫਿਰ ਕਿਵੇਂ ਇੱਕ ਸੁਰਾਂ ਇੱਕ ਜੁੱਟ ਹਾਂ, ਕਿਵੇਂ ਇਕੱਠਿਆਂ ਹੋ ਕੇ ਆਪਣਾ ਇਹ ਮਸਲਾ ਨਿਬੇੜਨ ਦੀ ਵੀ ਸਮਰੱਥ ਰੱਖਦੇ ਹਾਂ।
ਹੂੰ
ਉਹਦੇ ਵਿੱਚ ਐਨ ਆਰ ਆਈ ਭਰਾਵਾਂ ਨੇ ਜਿਸ ਕਦਰ ਵੱਡਾ ਯੋਗਦਾਨ ਪਾਇਆ ਫੰਡ ਰੇਜ਼ ਦੇ ਰਾਹੀਂ ਜਾਂ ਡਾਇਰੈਕਟ ਆਪਣੇ ਪਿੰਡਾਂ ਖੇਤਰਾਂ ਦੇ ਵਿੱਚ ਜਾ ਕੇ ਪਹੁੰਚ ਕਰਕੇ, ਉਹ ਵੀ ਬਾਕਮਾਲ। ਉਹ ਇਸ ਤੋਂ ਅਗਾਂਹ ਫਿਰ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਕਿ ਆਪਾਂ ਮੁੜ ਕੇ ਜਵਾਕ ਸਕੂਲ ਭੇਜਣੇ ਆ, ਆਪਾਂ ਮੁੜ ਕੇ ਖੇਤੀ ਨੂੰ ਪੈਰਾਂ ਸਿਰ ਕਰਨਾ, ਆਪਾਂ ਗਲੀਆਂ ਸੜਕਾਂ ਸਾਰਾ ਕੁਝ ਬਣਾਉਣਾ ਹੈ, ਪੰਜਾਬ ਨੂੰ ਮੁੜ ਕੇ ਪੰਜਾਬ ਬਣਾਉਣਾ। ਮੈਂ ਦੋ ਵਾਰ ਗੱਲ ਸੁਣੀ ਏ ਪਿੱਛੇ ਕਰ ਕਰਕੇ ਕਿ ਪੰਜਾਬ ਨੂੰ ਪੰਜਾਬ ਹੀ ਬਣਾਉਣਾ।
ਹੂੰ ਹੂੰ
ਪਹਿਲਾਂ ਤਾਂ ਰੰਗਲਾ ਬਣਾਉਣਾ ਸੀ,
ਹੂੰ
ਹੁਣ ਪੰਜਾਬ ਨੂੰ ਪੰਜਾਬ ਬਣਾਉਣ ਦੀਆਂ ਗੱਲਾਂ ਕਰਨ ਲੱਗੇ ਵੀ ਰੰਗਲਾ ਕਿੱਥੇ ਉੱਡ ਗਿਆ, ਸਾਡਾ ਰੰਗ ਕਿੱਥੇ ਉੱਡ ਗਿਆ।
ਹੂੰ
ਫਿਰ ਥੋੜੀ ਦੇਰ ਬਾਅਦ ਜਦੋਂ ਫੰਡ ਮੰਗੇ ਮੁੱਖ ਮੰਤਰੀ ਸਾਹਿਬ ਨੇ, ਫਿਰ ਜਿਹੜੀ ਵੈਬਸਾਈਟ ਦਿੱਤੀ ਉਹਦੇ ਵਿੱਚ ਰੰਗਲਾ ਸ਼ਬਦ ਹੈਗਾ ਸੀ। ਅੱਛਾ, ਮੈਂ ਕਿਹਾ ਵੈਬਸਾਈਟ 'ਚ ਰੱਖਿਆ ਜਿੱਥੇ ਰੰਗਲਾ। ਮੁੱਖ ਮੰਤਰੀ ਸਾਹਿਬ ਨੇ ਕੱਲ ਛੇ ਮਿੰਟ ਦੀ ਸਾਰੀ ਕਹਾਣੀ ਇਸ ਦੇ ਇਰਦ ਗਿਰਦ ਘੜੀ ਕਿ ਬਈ ਸਾਡੇ ਤੇ ਯਕੀਨ ਕਰੋ, ਸਾਡੇ ਤੇ ਭਰੋਸਾ ਕਰੋ, ਮੈਂ ਤੁਹਾਨੂੰ ਬਚਨ ਦਿੰਦਾ, ਤੁਸੀਂ ਸਿੱਧਾ ਫੰਡ ਸਾਨੂੰ ਪਾਓ ਤੇ ਅਸੀਂ ਤੁਹਾਡੇ ਇੱਕ ਰੁਪਈਏ ਨੂੰ ਸਵਾ ਰੁਪਈਏ ਕਰਕੇ ਮੋੜਾਂਗੇ। ਚਲੋ ਮੈਂ ਕਿਹਾ ਸ਼ੁਕਰ ਹੈ ਗਰੰਟੀਆਂ ਤੋਂ ਬਚਨ ਤੇ ਤਾਂ ਆਏ,
ਹੂੰ
ਇਹ ਗਰੰਟੀਆਂ ਦਿੰਦੇ ਸੀ ਕੱਪੜਿਆਂ ਲੀੜੇ ਜੁੱਤੀਆਂ ਵਾਂਗ, ਸੋ ਅੱਜ ਬਚਨ ਤਾਂ ਦੇ ਰਹੇ ਨੇ, ਪਰ ਕੀ ਇੰਨੀ ਦੇਰ ਕਰ ਚੁੱਕੀ ਹੈ ਸੱਤਾਧਾਰੀ ਧਿਰ? ਕੀ ਆਮ ਆਦਮੀ ਪਾਰਟੀ Bhagwant Mann ਹੋਰੀ ਇੰਨੀ ਦੇਰ ਕਰ ਚੁੱਕੇ ਨੇ ਕਿ ਹੁਣ ਉਹਨਾਂ ਦੇ ਬਚਨਾਂ ਤੇ ਵੀ ਕੋਈ ਯਕੀਨ ਨਹੀਂ ਕਰੂਗਾ?
ਜਿਸ ਦਿਨ ਤੁਸੀਂ ਇਸ ਨੂੰ ਸੂਬਾਈ ਆਫਤ ਐਲਾਨਿਆ ਸੀ, ਉਸੇ ਦਿਨ ਤੋਂ ਹੀ ਇਹ ਤੈਅ ਹੋ ਗਿਆ ਸੀਗਾ ਕਿ ਵੀ ਸੀਐਮ ਰਾਹਤ ਫੰਡ ਦੇ ਵਿੱਚ ਪੈਸੇ ਪਾਓ ਜਿਹਨੇ ਪਾਉਣੇ ਆ।
ਜੀ।
ਤੇ ਕੀ ਉਹਦੇ ਬਾਵਜੂਦ ਲੋਕਾਂ ਨੇ ਤੁਹਾਡੇ ਤੇ ਯਕੀਨ ਨਾ ਕਰਕੇ ਉਹ 'ਚ ਫੰਡ ਨਹੀਂ ਪਾਇਆ? ਜੇ ਪਾਇਆ ਵੀ ਆ ਤਾਂ ਹੋ ਸਕਦਾ ਕਿ ਉਹਨਾਂ ਨੇ ਪਾਇਆ ਹੋਊਗਾ ਜਿਹੜੇ ਸਰਕਾਰੀ ਵਿਭਾਗ ਨੇ, ਜਿਨ੍ਹਾਂ ਤੋਂ ਤੁਸੀਂ ਡੰਡੇ ਦੇ ਜ਼ੋਰ ਤੇ ਲੈ ਲੈਣਾ, ਜਾਂ ਜਿਹੜੇ ਵਿਚਾਰੇ ਕੋਈ ਕਾਰੋਬਾਰੀ, ਕਿਸੇ ਪ੍ਰਾਪਰਟੀ ਡੀਲਰ, ਕੋਈ ਮਾਈਨਿੰਗ ਮਾਫੀਆ ਜਿਹਦੀ ਬਾਂਹ ਮੂੰਹ ਮਰੋੜ ਸਕਦੇ ਹੋ ਤੁਸੀਂ, ਜਾਂ ਜਿਨ੍ਹਾਂ ਦਾ ਤੁਹਾਡੇ ਨਾਲ ਹਿਸਾਬ ਕਿਤਾਬ ਚੱਲਦਾ ਭਾਈ, ਹੋ ਸਕਦਾ ਉਹਨਾਂ ਦੇ ਪਾਦੇ ਹੋਣ, ਪਰ ਉਵੇਂ ਲੋਕਾਂ ਨੇ ਯਕੀਨ ਕਰਕੇ ਨਹੀਂ ਪਾਏ। ਤਾਂ ਅੱਜ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਨੀ ਪਈ। ਮਤਲਬ ਜਿਹੜੇ ਕਦੇ ਮਿਸ਼ਨ ਜੀ ਆਪਣਾ ਕਿਹੜਾ ਲੈ ਕੇ ਆਏ ਸੀਗੇ ਜੀ, ਸਿੱਖਿਆ ਕ੍ਰਾਂਤੀ ਆ ਗਈ ਜੀ ਕਦੇ, ਜਿਹੜੇ ਕਦੇ ਲਿਆਏ ਜੀ ਆ ਯੁੱਧ ਨਸ਼ਿਆਂ ਵਿਰੁੱਧ ਜੀ, ਹੈਨਾ, ਤੇ ਆਹ ਲਓ ਜੀ ਹੁਣ ਮੁਹੱਲਾ ਕਲੀਨਿਕ ਜੀ, ਹੈਂ ਬਿਜਲੀ ਮੁਫਤ ਜੀ, ਇਹ ਜਿਹੜੇ ਸਾਰੇ ਨਾਅਰੇ ਸੀ ਉਹਨਾਂ 'ਚ ਹੁਣ ਇਹ ਨਵਾਂ ਮਿਸ਼ਨ ਸ਼ਾਮਲ ਕੀਤਾ ਕਿ ਜੀ ਮਿਸ਼ਨ ਚੜ੍ਹਦੀ ਕਲਾ।
ਹੂੰ
ਪਹਿਲੀ ਗੱਲ ਤਾਂ ਇਹ ਹੈ ਕਿ ਜੇ ਤੁਸੀਂ ਸਵਾ ਰੁਪਈਆ ਕਰਕੇ ਮੋੜਨ ਦੇ ਸਮਰੱਥ ਹੋ ਕਿ ਰੁਪਈਆ ਦਿਓ ਅਸੀਂ ਸਵਾ ਰੁਪਈਆ ਕਰਕੇ ਵਾਪਸ ਲਾਵਾਂਗੇ ਪੰਜਾਬ ਤੇ, ਕਿ ਭਾਈ ਰੁਪਈਆ ਲੋਕ ਆਪ ਹੀ ਲਾ ਲੈਣਗੇ, ਤੁਸੀਂ ਸਵਾ ਵਾਲਾ ਉੱਪਰ ਵਾਲਾ ਹੀ ਦੇ ਦਿਓ ਜਿਹੜਾ ਦੇਣਾ ਲੋਕਾਂ ਨੂੰ ਸਿੱਧਾ,
ਹੂੰ
ਉਹ ਤਾਂ ਦਿਓ। ਤੇ ਜਿੰਨਾ ਪੈਸਾ ਤੁਸੀਂ ਇਸ਼ਤਿਹਾਰਾਂ ਤੇ ਲਾ ਰਹੇ ਹੋ, ਅੱਜ ਪੂਰੇ ਪੂਰੇ ਪੇਜ ਦੇ ਇਸ਼ਤਿਹਾਰ ਜਾਰੀ ਕੀਤੇ ਇਹਦੇ ਲਈ,
ਕੀ ਬਾਤ ਹੈ, ਦੇਖ ਲਓ,
ਜਿੰਨਾ ਪੈਸਾ ਇਸ਼ਤਿਹਾਰਾਂ ਤੇ ਲਾਇਆ ਪਿਛਲੇ ਹਰ ਸਕੀਮ ਨੂੰ ਪ੍ਰਚਾਰਨ ਲਈ ਪੰਜਾਬ ਭਰ ਚ ਬੋਰਡ ਟੰਗੇ, ਅਖਬਾਰਾਂ ਟੀਵੀ ਚੈਨਲਾਂ ਤੇ ਐਡ ਦਿੱਤੀ, ਓਨਾ ਪੈਸਾ ਹੀ ਪੰਜਾਬ ਚ ਲਾ ਦਿਓ।
ਸਹੀ ਗੱਲ।
ਜਿੰਨਾ ਜ਼ੋਰ ਤੁਸੀਂ ਹੈਲੀਕਾਪਟਰ ਦੇ, ਮੁੜ ਕੇ ਚੌਪਰ ਨਹੀਂ ਲੱਭਿਆ, ਚਾਬੀਆਂ ਲਿਆਂਦੀਆਂ ਵਾਪਸ ਫਿਰ ਜਿਹੜੀਆਂ ਦੇ ਕੇ ਆਂਦੀਆਂ ਸੀ।
ਹੂੰ
ਉਹ ਇੱਕ ਦਿਨ ਦਾ ਡਰਾਮਾ ਤੁਹਾਡਾ ਸਭ ਨੂੰ ਪਤਾ, ਤੇ ਉਹ ਤੋਂ ਬਾਅਦ ਉਹ ਚੌਪਰ ਫਿਰ ਦਿੱਲੀ ਵਾਲਿਆਂ ਲਈ ਉੱਡਦਾ, ਦਿੱਲੀ ਵਾਲਿਆਂ ਨੂੰ ਲੈ ਕੇ ਜਾਂਦਾ, ਦਿੱਲੀ ਵਾਲਿਆਂ ਨੂੰ ਛੱਡਦਾ, ਸਾਰਾ ਕੁਝ ਉਹ ਪੈਸਾ ਪੰਜਾਬ ਚ ਲਾ ਲਓ। ਸੋ ਨਾਅਰਿਆਂ ਵਾਲੀ ਸਰਕਾਰ ਸਿਰਫ ਨਾਅਰਾਬਾਜ਼ੀ ਕਰਨਾ ਜਾਣਦੀ ਆ, ਸਲੋਗਨ, ਟੈਗ, ਪੰਚ ਲਾਈਨਾਂ, ਬਸ ਇਹਦੇ ਸਾਰਿਆਂ ਨੂੰ ਲੱਗਦਾ ਕਿ ਜਿਵੇਂ ਮੋਦੀ ਦੀਆਂ ਸਕੀਮਾਂ ਨੇ ਨਾਅਰਿਆਂ ਵਾਲੀਆਂ ਉਵੇਂ ਸਾਡੀਆਂ ਚੱਲ ਜਾਣਗੀਆਂ, ਜਿਵੇਂ ਮੋਦੀ ਨੇ ਪੈਸੇ ਮੰਗ ਲਏ ਪੀਐਮ ਪ੍ਰਧਾਨ ਮੰਤਰੀ ਰਾਹਤ ਫੰਡ ਦੇ ਲਈ ਪੰਜਾਬ ਦੇ ਨਾਂ ਦੇ ਉੱਤੇ, ਉਵੇਂ ਅਸੀਂ ਵੀ ਮੰਗ ਲਈਏ। ਸੋ ਬਈ ਫਿਰ ਲੋਕ ਤਾਂ ਜੇ ਆਪਣਾ ਆਪ ਸਮਰੱਥ ਨੇ, ਫਿਰ ਤੁਸੀਂ ਇਹ ਡਰਾਮੇ ਕਾਹਦੇ ਲਈ ਕਰਦੇ ਹੋ? ਸੋ ਇਹ ਨਾਅਰੇਬਾਜ਼ੀ ਵਾਲੀ ਸਰਕਾਰ ਨਵਾਂ ਨਾਅਰਾ ਲੈ ਕੇ ਆਈ ਹੈ ਜੀ, ਪਰ ਉਹ ਵੀ ਪ੍ਰਵਾਨ ਨਹੀਂ ਪੈਂਦਾ ਦਿਖਦਾ।
ਹੂੰ ਪੰਜਾਬ ਨੂੰ ਪਹਿਲਾਂ ਕੈਲੀਫੋਰਨੀਆ ਬਣਾਉਣਾ ਸੀ, ਫਿਰ ਰੰਗਲਾ ਬਣਾਉਣਾ ਸੀ, ਹੁਣ ਪੰਜਾਬ ਨੂੰ ਪੰਜਾਬ ਹੀ ਰਹਿਣ ਦੇਣਾ ਆ। ਪੰਜਾਬ ਨੂੰ ਤਾਂ ਪੰਜਾਬ ਨੇ ਸਾਂਭ ਲਿਆ। ਇਹ ਤਾਂ ਇਸ ਪੂਰੇ ਆਪਾਂ ਘਟਨਾਕ੍ਰਮ ਦੇ ਵਿੱਚ ਦੇਖ ਹੀ ਲਿਆ ਵੀ ਕਿਸ ਸ਼ਿੱਦਤ ਦੇ ਨਾਲ ਪੰਜਾਬੀ ਪੰਜਾਬੀਆਂ ਨਾਲ ਖੜੇ
ਜਿਹੜਾ ਪੰਜਾਬ 'ਚ ਜਿੱਡਾ ਵੱਡਾ ਮੁੱਦਾ ਪੰਜਾਬ ਤੋਂ ਉੱਠਿਆ ਹੋਇਆ ਯੂਪੀ ਬਿਹਾਰ ਵਾਲਾ, ਸਰਕਾਰ ਤੇ ਅੱਖਾਂ ਮੀਟੀ ਬੈਠੀ ਹੈ ਤੁਹਾਡੀ, ਉਹਦੇ ਤੇ ਕੋਈ ਕਮੈਂਟ ਵੀ ਨਹੀਂ ਆਉਂਦਾ,
ਜੀ, ਟਿੱਪਣੀ ਕੋਈ ਨਹੀਂ ਵਾਕਈ। ਹੂੰ
ਤੁਹਾਡੀ ਕੋਈ ਨੀਤੀ ਵੀ ਕੋਈ ਨਹੀਂ ਆਉਂਦੀ, ਤੁਹਾਡੀ ਕੋਈ ਯੋਜਨਾ ਵੀ ਨਹੀਂ ਉਹਦੇ ਤੇ ਉਹਨੂੰ ਟੈਕਲ ਕਰਨ ਦੀ। ਤੁਸੀਂ ਖੁੱਲ੍ਹਾ ਛੱਡਣਾ ਚਾਹੁੰਦੇ ਹੋ ਜ਼ਖਮ ਕਿ ਹਾਂ ਜਿੰਨਾ ਮਰਜ਼ੀ ਨਸੂਰ ਬਣ ਜਾਵੇ।
ਹੂੰ ਫਿਰ ਜਦੋਂ ਵਾਧ ਘਾਟ ਹੁੰਦੀ ਹੈ ਫਿਰ ਰੌਲਾ ਪੈਂਦਾ, ਫਿਰ ਉਸ ਤੋਂ ਬਾਅਦ ਕਹਿੰਦੇ ਵੀ ਇਹ ਇਹ ਇੱਦਾਂ ਨਹੀਂ ਸੀ ਕਰਨਾ ਚਾਹੀਦਾ। ਉਦੋਂ ਇਹਨਾਂ ਨੇ ਝੱਟ ਟਵੀਟ ਵੀ ਕਰ ਦੇਣੇ, ਉਦੋਂ ਪ੍ਰੈਸ ਕਾਨਫਰੰਸ ਵੀ ਕਰ ਦੇਣੀ ਇਹਨਾਂ ਨੇ। ਹੂੰ ਜੀ ਜੀ। ਸੋ ਸਭ ਕੁਝ ਸਿੱਖਿਆ ਸਿਖਾਇਆ ਜਿਹੜਾ ਉਹ ਇਸ ਟਾਈਮ ਚੱਲ ਰਿਹਾ ਆ। ਸਕ੍ਰਿਪਟ ਪੜ੍ਹ ਕਿਹੜੀ ਹੋ ਰਹੀ ਆ, ਇਹ ਆਉਂਦੇ ਸਮੇਂ 'ਚ ਜਿਹੜੀ ਉਹ ਪਤਾ ਲੱਗ ਹੀ ਜਾਣਾ ਹੈ ਸਾਰਿਆਂ ਨੂੰ। ਜੀ ਦੀਪਕ ਜੀ, ਅਗਲੀ ਆਪਾਂ ਗੱਲ ਦੇ ਵੱਲ ਕਰਦੇ ਹਾਂ। ਅਕਸਰ ਪੰਜਾਬ ਦੀ ਕਹਾਵਤ ਆ ਵੀ ਕੋਈ ਰੋਂਦਾ ਮਾਂ ਨੂੰ ਤੇ ਕੋਈ ਮਾਸੀ ਨੂੰ, ਪਰ ਗੱਲ ਹੁਣ ਇੱਥੇ ਸਰਕਾਰ ਦੇ ਨਾਲ ਹੀ ਜੋੜ ਕੇ ਕਰੀਏ ਵੀ ਕਹਿੰਦੇ ਆਪ MLA ਤੇ ਕੁਰਸੀ ਨੂੰ ਹੀ ਰੋਈ ਜਾਂਦੇ।
ਬਿਲਕੁਲ ਜੀ, ਆਪ ਦੇ MLA ਮੁੱਖ ਮਹਿਮਾਨ ਬਣਨ ਦੇ ਬਹੁਤ ਕਾਹਲੇ ਨੇ ਕਿ ਸਾਨੂੰ ਮੁੱਖ ਮਹਿਮਾਨ ਨਹੀਂ ਕੋਈ ਬਣਾਉਂਦਾ, ਤੇ ਸਾਨੂੰ ਮੁੱਖ ਹੀ ਨਹੀਂ ਮਿਲਦੀ।
ਕੰਮ ਤਾਂ ਕਰੋ ਕੋਈ
ਖਾਸ ਕਰਕੇ ਇਹ ਪਹਿਲੂ ਉੱਭਰਿਆ ਜੀ ਪੰਦਰਾਂ ਅਗਸਤ ਛੱਬੀ ਜਨਵਰੀ ਵਾਲੇ ਸਮਾਗਮਾਂ ਲਈ।
ਜੀ।
ਉਹ ਕਹਿੰਦੇ ਵੀ ਬਕਾਇਦਾ ਤੌਰ ਤੇ ਵਿਸ਼ੇਸ਼ ਅਧਿਕਾਰ ਕਮੇਟੀ ਆ ਇੱਕ ਪੰਜਾਬ ਦੀ ਵਿਧਾਨ ਸਭਾ 'ਚ ਬਣੀ ਵੀ, ਜਿਹਦੇ ਚੇਅਰਮੈਨ ਨੇ ਨਿਰਮਲ ਸਿੰਘ ਪੰਡੋਰੀ ਹੋਰੀ। ਉਸ ਵਿਸ਼ੇਸ਼ ਅਧਿਕਾਰ ਵਾਲੀ ਕਮੇਟੀ ਕੋਲ ਬਹੁ ਗਿਣਤੀ ਆਮ ਆਦਮੀ ਪਾਰਟੀ ਦੇ MLA ਨੇ ਇੱਕ ਸ਼ਿਕਾਇਤ ਦਰਜ ਕਰਾਈ ਹੈ। ਉਹ ਸ਼ਿਕਾਇਤ ਦਾ ਆਧਾਰ ਇਹ ਹੈ ਕਿ ਜਿਹੜਾ ਸਬ ਡਿਵੀਜ਼ਨ ਪੱਧਰ ਤੇ, ਤਹਿਸੀਲ ਪੱਧਰ ਤੇ ਆਜ਼ਾਦੀ ਦਿਹਾੜਾ, ਗਣਤੰਤਰ ਦਿਵਸ ਦਾ ਦਿਹਾੜਾ, ਪੰਦਰਾਂ ਅਗਸਤ, ਛੱਬੀ ਜਨਵਰੀ ਮਨਾਈ ਜਾਂਦੀ ਆ, ਉਹਨਾਂ ਸਮਾਗਮਾਂ ਦੇ ਵਿੱਚ ਝੰਡਾ ਲਹਿਰਾਉਣ ਦੀ ਰਸਮ ਦੇ ਲਈ ਸਾਨੂੰ ਨਹੀਂ ਸੱਦਦੇ ਜੀ, MLA ਨੂੰ ਸੱਦਿਆ ਜਾਵੇ ਜੀ, ਇਹਦਾ ਪ੍ਰਬੰਧ ਕਰਕੇ ਦਿੱਤਾ ਜਾਵੇ। ਉਹ ਜੀ ਐਸਡੀਐਮ ਝੰਡਾ ਲਹਿਰਾਉਣ ਦਾ, ਮਤਲਬ ਜੇ ਏਡੀਸੀ ਨੂੰ ਅਧਿਕਾਰ ਮਿਲਿਆ ਤਾਂ ਏਡੀਸੀ ਮਤਲਬ ਉਸ ਤੇ ਝੰਡਾ ਲਹਿਰਾ ਜਾਂਦਾ, ਤੇ ਅਸੀਂ ਤਾਂ ਜੀ ਬਸ ਉੱਥੇ ਇੱਕ ਕੁਰਸੀ ਤੇ ਆਮ ਲੋਕਾਂ ਵਾਂਗੇ ਬੈਠੇ ਹੁੰਦੇ ਹਾਂ, ਸਾਨੂੰ ਜੀ ਉੱਥੇ ਮੁੱਖ ਮਹਿਮਾਨ ਬਣਾਉਣ ਦਾ ਪ੍ਰਬੰਧ ਕਰੋ। ਤੇ ਹਵਾਲਾ ਦਿੱਤਾ ਬਕਾਇਦਾ ਹਰਿਆਣਾ ਦਾ। ਕੋਈ ਸ਼ੱਕ ਨਹੀਂ ਇਹਦੇ ਰਾਜਗੰਜ ਜੀ ਕਿ ਜਿੱਥੇ ਮੁੱਖ ਮੰਤਰੀ, ਮੰਤਰੀ, MLA ਚੁਣਿਆ ਹੋਇਆ ਨੁਮਾਇੰਦੇ ਨੇ, ਉੱਥੇ ਇਹਨਾਂ ਦਾ ਚੀਫ ਸੈਕਟਰੀ ਤੋਂ ਉੱਪਰ ਦਾ ਇੱਕ ਰੈਂਕ ਮੰਨਿਆ ਜਾਂਦਾ, ਮਤਲਬ MLA ਦਾ।
ਜੀ
ਤੇ ਜੇ ਚੀਫ ਸੈਕਟਰੀ ਤੋਂ ਉੱਪਰ ਨੇ ਤਾਂ ਫਿਰ ਐਸਡੀਐਮ ਦੀ ਬਜਾਏ ਤਾਂ ਇਹ ਤੋਂ ਝੰਡਾ ਲਹਿਰਾਇਆ ਜਾਵੇ ਤਾਂ ਕੋਈ ਹਰਜ ਨਹੀਂਗਾ, ਜੇ ਸੰਵਿਧਾਨਕ ਤੌਰ ਤੇ ਆਪਾਂ ਇਸ ਨੂੰ ਸਹੀ ਕਰ ਲਈਏ।
ਜੀ
ਪਰ ਜਿਹੜੀ ਨਿਯਮਾਵਲੀ ਤੁਰੀ ਆਉਂਦੀ ਹੈ ਉਵੇਂ ਚੱਲੀ ਜਾਂਦੀ ਹੈ। ਹਰਿਆਣੇ ਨੇ ਚ ਸੋਧ ਕਰ ਲਈ, ਹਰਿਆਣੇ ਦੇ ਤਹਿਸੀਲ ਪੱਧਰ ਤੇ, ਸਬ ਡਿਵੀਜ਼ਨ ਪੱਧਰ ਤੇ MLA ਝੰਡਾ ਲਹਿਰਾਉਂਦਾ। ਸੋ ਇਸ ਲਈ ਉਹਦਾ ਹਵਾਲਾ ਦੇ ਕੇ ਇਹਨਾਂ ਨੇ ਕੇਸ ਫਾਈਲ ਕੀਤਾ ਵਿਸ਼ੇਸ਼ ਅਧਿਕਾਰ ਕਮੇਟੀ ਕੋਲ ਕਿ ਜੀ ਸਾਨੂੰ ਉੱਥੇ ਮੁੱਖ ਮਹਿਮਾਨ ਬਣਾਇਆ ਜਾਵੇ, ਅਸੀਂ ਝੰਡਾ ਲਹਿਰਾਉਣਾ, ਸਾਨੂੰ ਇਹ ਅਧਿਕਾਰ ਦਿੱਤਾ ਜਾਵੇ। ਸੋ ਮਸਲਾ ਕੁਰਸੀ ਦਾ। ਫਿਰ ਵਿਸ਼ੇਸ਼ ਅਧਿਕਾਰ ਕਮੇਟੀ ਦੇ ਚੇਅਰਮੈਨ ਨਿਰਮਲ ਸਿੰਘ ਪੰਡੋਰੀ ਹੋਰਾਂ ਨੇ ਇਸ ਮਸਲੇ ਤੇ ਹਰਿਆਣੇ ਨੂੰ ਚਿੱਠੀ ਵੀ ਲਿਖਤੀ ਕਿ ਹਰਿਆਣੇ ਵਾਲਿਓ ਸਾਨੂੰ ਦੱਸੋ ਤੁਸੀਂ ਕਿਹੜੇ ਨਿਯਮਾਵਲੀ ਬਣਾਏ ਆ, ਕੀ ਸੋਧ ਕੀਤੀ, ਅਸੀਂ ਕੀ ਕਰੀਏ, ਸਾਨੂੰ ਇਹਦੀ ਜਾਣਕਾਰੀ ਦਿਓ ਤਾਂ ਕਿ ਅਸੀਂ ਅੱਗੇ ਵਧੀਏ। ਪਰ ਗੱਲ ਇੱਥੇ ਤੱਕ ਹੀ ਨਹੀਂ ਗਈ। ਇਹ ਕਹਿੰਦੇ ਜੀ ਜੇ ਮੁੱਖ ਮਹਿਮਾਨ ਵਾਲੀ ਕੁਰਸੀ ਨਹੀਂ ਸਾਨੂੰ ਮਿਲਦੀ ਤਾਂ ਮੁੱਖ ਮਹਿਮਾਨ ਦੀ ਨਾਲ ਵਾਲੀ ਕੁਰਸੀ ਤਾਂ ਮਿਲੇ।
ਜੀ।
ਕੁਝ ਐਮਐਲਏਆਂ ਨੇ ਜ਼ਿਲ੍ਹਾ ਪੱਧਰ ਤੇ ਹੁਣ ਸਮਾਗਮਾਂ ਦਾ ਹਵਾਲਾ ਦੇ ਕੇ ਵੀ ਸ਼ਿਕਾਇਤ ਕੀਤੀ ਹੈ। ਜਿਹੜੇ ਜ਼ਿਲ੍ਹਾ ਪੱਧਰ ਦੇ ਛੱਬੀ ਜਨਵਰੀ ਪੰਦਰਾਂ ਅਗਸਤ ਵਾਲੇ ਪ੍ਰੋਗਰਾਮ ਹੁੰਦੇ ਆ ਨਾ, ਉਹਨਾਂ ਦੇ ਵਿੱਚ ਜ਼ਿਆਦਾਤਰ ਮਤਲਬ ਕਿ ਜਿਵੇਂ ਇੱਕ ਰਾਜ ਪੱਧਰੀ ਸਮਾਗਮ ਹੁੰਦਾ ਹੈ, ਕਈ ਵਾਰ ਰਾਜਪਾਲ ਵੀ ਪੰਜਾਬ 'ਚ ਝੰਡਾ ਲਹਿਰਾਉਂਦਾ, ਮੁੱਖ ਮੰਤਰੀ ਵੀ ਲਹਿਰਾ ਦਿੰਦਾ ਹੈ, ਤੇ ਫਿਰ ਮੰਤਰੀ ਜ਼ਿਲ੍ਹਾ ਪੱਧਰ ਦੇ ਸਮਾਗਮਾਂ 'ਚ ਜਾਂਦੇ ਨੇ। ਜ਼ਿਆਦਾਤਰ ਮੰਤਰੀ ਝੰਡਾ ਲਹਿਰਾਉਂਦੇ ਨੇ ਜ਼ਿਲ੍ਹਾ ਪੱਧਰਾਂ 'ਚ। ਹੁਣ ਜਿੱਥੇ ਮੰਤਰੀ ਝੰਡਾ ਲਹਿਰਾਉਂਦਾ ਹੈ, ਉਹਦੇ ਸੱਜੇ ਪਾਸੇ ਡੀਸੀ ਬੈਠਾ ਹੁੰਦਾ ਹੈ, ਖੱਬੇ ਪਾਸੇ ਉਹਦੇ ਐਸਐਸਪੀ ਬੈਠਾ ਹੁੰਦਾ। ਤੇ ਇਹ ਕਹਿੰਦੇ ਜੀ ਅਸੀਂ ਫੇਰ ਰਹਿ ਜਾਂਦੇ ਹਾਂ, ਮੇਰੇ ਕਹਿੰਦੇ ਸਾਡੀ ਕੁਰਸੀ ਫੇਰ ਪਰਾਂ ਡਾਹੀ ਹੁੰਦੀ ਹੈ, ਉੱਥੇ ਵੀ ਨਹੀਂ ਸਾਨੂੰ ਕੋਈ ਥਾਂ ਮਿਲਦੀ, ਸੋ ਸਾਡੀ ਕੁਰਸੀ ਉੱਥੇ ਜੇ ਮੁੱਖ ਮਹਿਮਾਨ ਦੇ ਨਾਲ ਤਾਂ ਡਾਹਾ ਦਿਓ ਜੀ ਕਹਿੰਦੇ।
ਹੂੰ
ਹੁਣ ਇਹ ਮਸਲਾ, ਸੋ ਇਸ ਲਈ ਕੋਈ ਮਾਂ ਨੂੰ ਰੋਂਦਾ, ਕੋਈ ਮਾਸੀ ਨੂੰ, ਇਹ ਕੁਰਸੀ ਨੂੰ ਰੋਂਦੇ ਨੇ ਜੀ। ਤੇ ਇਹ ਐਮਐਲਏ ਦੀ ਸਥਿਤੀ ਹੈ ਕਿ ਸਾਨੂੰ ਕਿਸੇ ਤਰ੍ਹਾਂ ਮੁੱਖ ਮਹਿਮਾਨ ਬਣਾਓ ਜਾਂ ਮੁੱਖ ਮਹਿਮਾਨ ਦੇ ਨਾਲ ਬਿਠਾਓ।
ਹੂੰ ਜੀ, ਹਲਕੀਆਂ ਗੱਲਾਂ, ਹਲਕੇ ਲੋਕ, ਹਲਕੇ MLA, ਇੱਥੋਂ ਇਹ ਪਤਾ ਲੱਗ ਜਾਂਦਾ। ਅਗਲੀ ਖਬਰ ਵੀ ਇਹਨਾਂ ਨੂੰ ਹਲਕਿਆਂ ਹੀ ਕਰਦੀ ਹੈ ਮੈਨੂੰ ਲੱਗਦਾ। ਦੀਪਕ ਜੀ, ਹਲਕਾ ਇੰਚਾਰਜ ਲਾਤੇ ਨੇ ਆਪ ਦੇ MLA ਤੇ ਵੀ ਕਰਤੇ ਨੇ ਹੋਰ ਹਲਕੇ।
ਬਿਲਕੁਲ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਹਲਕਾ ਇੰਚਾਰਜ ਦਾ ਵਿਧਾਨਕ ਤੌਰ ਤੇ, ਸੰਵਿਧਾਨਕ ਤੌਰ ਤੇ ਕੋਈ ਸਥਾਨ ਨਹੀਂ ਹੈਗਾ।
ਹੂੰ
ਇਹ ਕੋਈ ਸ਼ਬਦ ਨਹੀਂ ਹੈਗਾ ਕਿ ਤੁਸੀਂ ਕੋਈ ਹਲਕਾ ਇੰਚਾਰਜ ਲਾ ਕੇ ਉਹਨੂੰ MLA ਵਾਲੀਆਂ ਪਾਵਰਾਂ ਦੇ ਦਿਓ। ਪਰ ਇਸ ਨੂੰ ਕਾਫੀ ਹੱਦ ਤੱਕ ਵਧਾਵਾ Akali Dal ਨੇ ਦਿੱਤਾ ਤੇ ਉਸ ਤੋਂ ਬਾਅਦ ਇਸ ਨੂੰ ਫਿਰ Congress ਨੇ ਵੀ ਅਪਣਾ ਲਿਆ, ਹੁਣ ਆਪ ਨੇ ਵੀ ਅਪਣਾ ਲਿਆ। ਇਹ ਪ੍ਰਕਿਰਿਆ ਸ਼ੁਰੂ ਇਸ ਕਦਰ ਤੋਂ ਹੋਈ ਸੀ ਕਿ ਜਿਸ ਥਾਂ ਦੇ ਉੱਤੇ ਸੱਤਾਧਾਰੀ ਧਿਰ ਦਾ MLA ਨਾ ਹੋਵੇ, ਮਤਲਬ ਸਰਕਾਰ ਬਣ ਗਈ ਪਰ ਕਈ ਹਲਕੇ ਅਜਿਹੇ ਹੁੰਦੇ ਨੇ ਜਿੱਥੇ ਤੁਹਾਡਾ MLA ਨਹੀਂ ਹੈਗਾ, ਫਿਰ ਉੱਥੇ ਅਫਸਰਾਂ ਅਧਿਕਾਰੀਆਂ ਨੂੰ ਕਹਿ ਦਿੰਦੇ ਨੇ ਕਿ ਅਸੀਂ ਫਲਾਣੇ ਬੰਦੇ ਨੂੰ ਹਲਕਾ ਇੰਚਾਰਜ ਲਾਤਾ ਵੀ ਬਸ ਹੁਣ ਸਾਡਾ ਤਾਂ MLA ਇਹੀ ਹੈ, ਚਾਹੇ ਹਾਰਿਆ ਹੋਇਆ। ਹਾਰੇ ਹੋਏ ਬੰਦੇ ਵੀ ਹਲਕਾ ਇੰਚਾਰਜ ਲੱਗ ਜਾਂਦੇ ਸੀ ਤੇ ਜਿੱਤੇ ਹੋਇਆ MLA ਖੁੱਡੇ ਲੱਗਿਆ ਰਹਿੰਦਾ ਸੀ। ਸਰਕਾਰੀ ਯੋਜਨਾਵਾਂ, ਸਰਕਾਰੀ ਕੰਮ, ਅਫਸਰਾਂ ਦੇ ਨਾਲ ਮੁਲਾਕਾਤ, ਮੀਟਿੰਗਾਂ, ਆਰਡਰ, ਹੁਕਮ, ਚੈੱਕ, ਸਾਰਾ ਕੁਝ ਉਹ ਹਲਕਾ ਇੰਚਾਰਜ ਕਰਨ ਲੱਗ ਜਾਂਦਾ ਸੀ। ਸੋ ਇਸ ਤਰ੍ਹਾਂ ਉਹਨੂੰ MLA ਵਾਲੀਆਂ ਪਾਵਰਾਂ ਦੇ ਦਿੱਤੀਆਂ ਜਾਂਦੀਆਂ ਸੀ। ਇਹ ਕੰਮ ਚੱਲਦਾ ਆ ਰਿਹਾ ਸੀ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇੱਕ ਸੌ ਸਤਾਰਾਂ ਚੋਂ ਚੁਰਾਨਵੇਂ MLA ਇਹਨਾਂ ਦੇ ਨੇ, ਤੇ ਜੇ ਫੇਰ ਵੀ ਤੁਹਾਨੂੰ ਹਲਕਾ ਇੰਚਾਰਜ ਐਲਾਨਣੇ ਪੈ ਰਹੇ ਨੇ ਤਾਂ ਇਹਦਾ ਮਤਲਬ ਤੁਸੀਂ ਆਪਣੇ ਚੁਣੇ ਹੋਏ MLA ਨੂੰ ਵੀ ਹਲਕੇ ਕਰ ਰਹੇ ਹੋ। ਫਿਰ ਕੀ ਮਤਲਬ ਸਮਝੀਏ ਇਹਦਾ? ਆਮ ਆਦਮੀ ਪਾਰਟੀ ਦੇ MLA ਜਿਹੜੇ ਜਿਹੜੇ ਖਾਸ ਕਰਕੇ ਜਿਵੇਂ ਹੁਣ ਸਨੌਰ ਹਲਕਾ ਚਰਚਾ ਚ ਹੈ ਕਿ ਪਠਾਨ ਮਾਜਰਾ ਇਹਨਾਂ ਦਾ MLA ਜੀ, ਪਰ ਉਹ ਫਰਾਰ ਹੈ ਜੀ, ਪੁਲਿਸ ਦੇ ਉੱਪਰ ਕਾਰਵਾਈ ਹੈ ਜੀ, ਉੱਥੇ ਵੀ ਹੁਣ ਨਵਾਂ ਇੰਚਾਰਜ ਲੱਗ ਗਿਆ।
ਜੀ ਹੂੰ
ਚਲੋ ਉੱਥੇ ਆਪਾਂ ਮੰਨ ਲਈਏ ਕਿ ਉੱਥੇ ਵਿਵਾਦ ਪੈ ਗਿਆ, ਇਸ ਲਈ ਹਲਕਾ ਇੰਚਾਰਜ ਲਾਤਾ ਤੇ ਜੀ ਗਾਹਾਂ ਲਈ ਉਹਦੇ ਲਈ ਟਿਕਟ ਦਾ ਵਾਅਦਾ ਹੋ ਗਿਆ ਹੋਊਗਾ, ਹੁਣ ਉਹ ਲੋਕਾਂ 'ਚ ਵਿਚਰਨਾ ਸ਼ੁਰੂ ਕਰ ਦਊਗਾ, ਲੋਕਾਂ ਦੇ ਕੰਮ ਕਰਾਉਣ ਲੱਗ ਜੂਗਾ। ਤਾਂ ਪਰ ਜਿੱਥੇ ਤੁਹਾਡੇ ਮੌਜੂਦ ਨੇ MLA, ਉੱਥੇ ਤੁਸੀਂ ਹਲਕਾ ਇੰਚਾਰਜ ਲਾ ਕੇ ਕੀ ਸੁਨੇਹਾ ਦੇ ਰਹੇ ਹੋ? ਇਹਦਾ ਮਤਲਬ ਜਾਂ ਤਾਂ ਤੁਹਾਡਾ ਉਹ MLA ਕੰਮ ਕਰਨ ਦੇ ਲਾਇਕ ਨਹੀਂ, ਕਾਬਲ ਨਹੀਂ ਹੈ, ਲੋਕਾਂ ਦੇ ਹਾਣ ਦਾ ਨਹੀਂ ਹੋ ਰਿਹਾ ਤੇ ਤੁਸੀਂ ਨਵਾਂ ਬੰਦਾ ਲਾਤਾ ਕਿਹਾ ਚੱਕ ਵੀ ਤੂੰ ਕੰਮ ਕਰਾ, ਜਾਂ ਤੁਸੀਂ ਸੁਨੇਹਾ ਦਿੱਤਾ ਉਸ MLA ਨੂੰ ਕਿ ਤੇਰੀ ਅਗਲੀ ਵਾਰ ਤੋਂ ਛੁੱਟੀ ਆ ਵੀ ਆ ਤੂੰ ਐਕਤੀ ਸਮਾਂ ਟਪਾ ਲੈ, ਅਗਲੀ ਵਾਰ ਟਿਕਟ ਇਹਨੂੰ ਦੇਣੀ ਆ ਅਸੀਂ।
ਜਾਂ ਫਿਰ ਜਿਹੜਾ ਆਮ ਆਦਮੀ ਪਾਰਟੀ ਤੋਂ ਲੈ ਕੇ ਬਾਕੀ ਪਾਰਟੀਆਂ 'ਚ ਇਹ ਸਵਾਲ ਖੜਾ ਹੋ ਜਾਂਦਾ ਕਿ ਬਾਈ ਜੀ ਟਿਕਟਾਂ ਵਿਕਦੀਆਂ ਨੇ, ਕਿਤੇ ਪਹਿਲਾਂ ਹੀ ਤਾਂ ਨਹੀਂ ਵੇਚਤੀਆਂ ਟਿਕਟਾਂ, ਕਿਤੇ ਪਹਿਲਾਂ ਤਾਂ ਨਹੀਂ ਸੌਦਾ ਹੋ ਗਿਆ ਕਿ ਅਗਲੀ ਵਾਰ ਬਈ ਬੋਲੀ ਮਹਿੰਗੀ ਚੱਲ ਗਈ, ਹੁਣ ਇਹਨੇ ਲਾਤੀ, ਅਗਲੀ ਵਾਰ ਟਿਕਟ ਇਹਦੀ ਹੈ, ਇਸ ਲਈ ਹਲਕਾ ਇੰਚਾਰਜ ਹੈ।
ਹੂੰ
ਲੋਕ ਤਾਂ ਇਹ ਵੀ ਸਵਾਲ ਕਰਨ ਲੱਗ ਪਏ, ਲੋਕਾਂ ਚਰਚਾ ਤਾਂ ਇਹ ਵੀ ਹੈ। ਜਿਵੇਂ ਸਰਪੰਚਾਂ ਸਮੇਂ ਤਿੰਨ ਤਿੰਨ ਚਾਰ ਚਾਰ ਜਣਿਆਂ ਨੂੰ ਇੱਕ ਇੱਕ ਪਿੰਡ 'ਚ ਰਬੜ ਦੇ ਮੁੰਡੇ ਫੜਾਤੇ ਸੀ ਆਮ ਆਦਮੀ ਪਾਰਟੀ ਨੇ ਕਿ ਤੈਨੂੰ ਵੀ ਥਾਪੜਾ, ਤੈਨੂੰ ਵੀ ਥਾਪੜਾ, ਬਾਅਦ ਚੋਂ ਸਿਰ ਭਿੜੀ ਗਿਆ। ਹੁਣ ਕਿਤੇ ਇਹ ਤਾਂ ਨਹੀਂ ਕਿ MLA ਲਈ ਵੀ ਦੋ ਦੋ ਤਿੰਨ ਤਿੰਨ ਨਾਲ ਸੌਦਾ ਹੋ ਜਾਵੇ, ਬਾਅਦ ਚੋਂ ਪਤਾ ਨਹੀਂ ਟਿਕਟ ਕਿਹਨੂੰ ਮਿਲਣੀ ਹੈ ਨਹੀਂ ਮਿਲਣੀ, ਕਿਉਂਕਿ ਮੌਜੂਦਾ MLA ਜਦੋਂ ਚੰਡੀਗੜ੍ਹ ਕੰਨੀ ਦਾ ਰੁਖ ਕਰਦੇ ਨੇ ਤਾਂ ਜਿਹੜੇ ਆਕਾ ਦਾ ਬੂਹਾ ਖੜਕਾ ਹੋ ਜਾਵੇ, ਪਹਿਲਾ ਸਵਾਲ ਹੁੰਦਾ ਇਹੀ ਹੁੰਦਾ ਜੀ ਕਿ ਮੇਰੀ ਟਿਕਟ ਤਾਂ ਨਹੀਂ ਕੱਟੋਗੇ ਜੀ, ਜਾਂ ਆਪਸ 'ਚ ਬੈਠ ਕੇ ਹਿਸਾਬ ਕਿਤਾਬ ਲਾਉਂਦੇ ਰਹਿੰਦੇ ਨੇ। ਕਿਉਂਕਿ ਇਹ ਹਵਾ 'ਚ ਗੱਲ ਛੱਡਤੀ ਆਮ ਆਦਮੀ ਪਾਰਟੀ ਨੇ ਕਿ ਜੀ ਚਾਲੀ ਤੋਂ ਪੰਜਾਹ ਟਿਕਟਾਂ MLA ਦੀਆਂ ਕੱਟੀਆਂ ਜਾਣੀਆਂ, ਤੇ ਜੇ MLA ਦੀਆਂ ਟਿਕਟਾਂ ਕੱਟੀਆਂ ਨੇ ਫਿਰ ਉਹਨਾਂ ਦੇ ਨਵੇਂ ਆਉਣਗੇ ਤਾਂ ਮਤਲਬ ਹਲਕਾ ਇੰਚਾਰਜ ਲਾ ਕੇ ਇਸ਼ਾਰਾ ਕਰਤਾ ਕਿ ਬਈ ਤੁਹਾਡੀ ਟਿਕਟ ਗਈ, ਹੁਣ ਤੁਸੀਂ ਵੀ ਜਾਂ ਤਾਂ ਆ ਕੇ ਆਪਣਾ ਹਿਸਾਬ ਕਿਤਾਬ ਵਧਾ ਲਓ ਹਿੱਸਾ ਪੱਤੀ ਵਾਲਾ ਤਾਂ ਬਚਦੀ ਆ, ਨਹੀਂ ਤਾਂ ਇੱਧਰ ਸੌਦਾ ਪਟ ਗਿਆ ਤਾਂ ਕੀ ਪੈਸਾ ਇਕੱਠਾ ਕੀਤਾ ਜਾ ਰਿਹਾ। ਇਸ ਔਖੀ ਘੜੀ 'ਚ ਵੀ ਜਦੋਂ ਪੰਜਾਬ ਹੜ੍ਹ ਵਾਲੇ ਮਸਲੇ 'ਚ ਉਲਝਿਆ, ਪੰਜਾਬ ਮੂਹਰੇ ਹੋਰ ਕਿੰਨੀਆਂ ਚੁਣੌਤੀਆਂ ਖੜੀਆਂ, ਉਧਰ ਪਾਰਟੀ ਵੀਹ ਸੌ ਸਤਾਈ ਦੇ ਲਈ ਸੌਦੇ ਕਰਦੀ ਫਿਰਦੀ ਹੈ, ਇਹ ਸਵਾਲ ਵੀ ਨਾਲ ਖੜਾ।
ਜੀ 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 ਬਿਲਕੁਲ। ਦੀਪਕ ਜੀ, ਅੱਗੇ ਵਧਦੇ ਹਾਂ। ਰਾਹੁਲ ਗਾਂਧੀ ਨੂੰ ਸਰੋਪਾਉ ਦੇਣ ਵਾਲਿਆਂ ਦੀ ਕਰ ਦਿੱਤੀ ਗਈ ਛੁੱਟੀ।
ਬਿਲਕੁਲ ਜੀ, ਇਹ ਇਹ ਮਾਮਲਾ ਉਸੇ ਦਿਨ ਭੱਗ ਗਿਆ ਸੀ ਜਦੋਂ ਰਾਹੁਲ ਗਾਂਧੀ ਪੰਜਾਬ ਆਉਂਦੇ।
ਹੂੰ
ਰਾਹੁਲ ਗਾਂਧੀ ਫੇਰੀ ਦੇ ਨਾਲ ਕਈ ਪਹਿਲੂ ਜੁੜੇ। ਇੱਕ ਪਹਿਲੂ ਇਹ ਜੁੜਿਆ ਕਿ ਜੀ ਕਿ ਉਹਨਾਂ ਨੇ ਮੀਡੀਆ ਤੋਂ ਦੂਰੀ ਰੱਖੀ, ਆਪਣੇ ਆਪ ਨੂੰ ਸਾਦਗੀ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਮੈਂ ਮੀਡੀਆ 'ਚ ਆਪਣਾ ਪ੍ਰਚਾਰ ਕਰਨੀ ਆ ਜੀ, ਮੈਂ ਤਾਂ ਹੜ੍ਹ ਪੀੜਤਾਂ ਦਾ ਦਰਦ ਵੰਡਾਉਣਾ ਆ। ਫਿਰ ਇੱਕ ਪਹਿਲੂ ਇਹ ਵੀ ਜੁੜਿਆ ਕਿ ਦੇਖੋ ਜੀ ਉਹਨਾਂ ਨੂੰ ਰਾਵੀ ਪਾਰ ਜਾਣ ਨਹੀਂ ਦਿੱਤਾ, ਜਿਹੜੇ ਐਨ ਸਰਹੱਦ ਤੇ ਪਿੰਡ ਨੇ ਉਹ ਉੱਥੇ ਜਾਣਾ ਚਾਹੁੰਦੇ ਸੀ, ਜਿੱਥੇ ਕਹਿੰਦੇ ਜੀ ਸਿਆਸੀ ਲੀਡਰ ਵੀ ਨਹੀਂ ਪਹੁੰਚ ਪਾਏ, ਜਿੱਥੇ ਸਹੀ ਰੂਪ 'ਚ ਸਹਾਇਤਾ ਰਾਸ਼ੀ ਵੀ ਨਹੀਂ ਅਜੇ ਪਹੁੰਚ ਪਾ ਰਹੀ ਸੀ, ਉਹ ਥਾਂ ਤੇ ਰਾਹੁਲ ਗਾਂਧੀ ਜਾਣਾ ਚਾਹੁੰਦੇ ਸੀ, ਉਹਨਾਂ ਨੂੰ ਜਾਣ ਨਹੀਂ ਦਿੱਤਾ ਸਿਕਿਉਰਿਟੀ ਦਾ ਹਵਾਲਾ ਦੇ ਕੇ। ਤੇ ਉਹਨਾਂ ਨੇ ਕਿਹਾ ਵੀ ਕਿ ਜੇ ਆਪਣੇ ਹੀ ਮੁਲਕ ਦੇ ਵਿੱਚ ਮੈਂ ਸੁਰੱਖਿਅਤ ਨਹੀਂ, ਮੈਨੂੰ ਤੁਸੀਂ ਰੱਖ ਸਕਦੇ, ਸੁਰੱਖਿਆ ਨਹੀਂ ਦੇ ਸਕਦੇ, ਫਿਰ ਕਾਹਦੀ ਸਰਕਾਰ ਤੇ ਕਾਹਦਾ ਸਿਸਟਮ ਕਾਹਦਾ ਕੀ ਕਹਿੰਦੇ, ਉਹਨਾਂ ਨੇ ਸਵਾਲ ਵੀ ਖੜਾ ਕੀਤਾ। ਫਿਰ ਇੱਕ ਉਹਨਾਂ ਦੀ ਵੀਡੀਓ ਇੱਕ ਜਵਾਕ ਨਾਲ ਵੀ ਵਾਇਰਲ ਹੋ ਗਈ ਸੀ ਕਿ ਵੀ ਜਵਾਕ ਨੂੰ ਗੋਦੀ ਚੱਕਿਆ ਰਾਹੁਲ ਗਾਂਧੀ ਨੇ ਤੇ ਉਹ ਰੋ ਰਿਹਾ, ਉਹਨੂੰ ਚੁੱਪ ਕਰਾ ਰਹੇ ਨੇ। ਫਿਰ ਉਹ ਪੂਰੀ ਵੀਡੀਓ ਆਈ ਕਿ ਵੀ ਉਹ ਮਸਲਾ ਸੀਗਾ ਸਾਈਕਲ ਦਾ। ਜਦੋਂ ਰਾਹੁਲ ਗਾਂਧੀ ਉਹਨਾਂ ਦੇ ਪਰਿਵਾਰ ਨੂੰ ਪੁੱਛ ਰਿਹਾ ਸੀਗਾ ਵੀ ਕੀ ਹੋਇਆ, ਤਾਂ ਉਹ ਜਵਾਕ ਰੋਣ ਲੱਗ ਪਿਆ। ਰਾਹੁਲ ਗਾਂਧੀ ਨੇ ਪੁੱਛਿਆ ਤੂੰ ਕਿਉਂ ਰੋਣਾ? ਕਹਿੰਦਾ ਵੀ ਮੇਰਾ ਸਾਈਕਲ ਵੀ ਇਸ ਸੜਕ 'ਚ ਟੁੱਟ ਗਿਆ। ਤੇ ਹੁਣ ਰਾਹੁਲ ਗਾਂਧੀ ਨੇ ਉਹਨੂੰ ਸਾਈਕਲ ਭੇਜਿਆ, ਕੱਲ੍ਹ ਉਹਦੇ ਨਾਲ ਗੱਲ ਕੀਤੀ, ਉਹ ਵੀ ਚਰਚਾ। ਪਰ ਸਭ ਤੋਂ ਵੱਧ ਜਿਹੜਾ ਪਹਿਲੂ ਚਰਚਾ ਦੇ ਨਾਲ ਨਾਲ ਵਿਵਾਦ 'ਚ ਆਇਆ ਉਹ ਸੀ ਗੁਰੂ ਘਰ ਦੇ ਵਿੱਚ ਬਾਬਾ ਬੁੱਢਾ ਜੀ ਗੁਰੂ ਘਰ ਦੇ ਵਿੱਚ ਰਾਮਦਾਸ ਦੇ ਵਿੱਚ ਸਰੋਪਾਉ ਦੇਣਾ ਤੇ ਨਾਲ ਦੀ ਨਾਲ ਉੱਥੇ ਉਹਨਾਂ ਦਾ ਨਾਂ ਲੈ ਕੇ, ਰਾਹੁਲ ਗਾਂਧੀ ਦਾ ਨਾਂ ਲੈ ਕੇ ਅਰਦਾਸ ਕਰਨਾ।
ਹੂੰ
ਤੇ ਇਸ ਦੇ ਉੱਤੇ ਸ਼੍ਰੋਮਣੀ ਕਮੇਟੀ ਕਹਿੰਦੀ ਵੀ ਕਿ ਨਿਯਮ ਬਣਿਆ ਕਿ ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ ਕਿਸੇ ਵੀ ਰਾਜਨੀਤਿਕ ਵਿਅਕਤੀ ਨੂੰ ਸਰੋਪਾਉ ਨਹੀਂ ਦਿੱਤਾ ਜਾਊਗਾ, ਇੱਥੇ ਤਾਂ ਸੰਤਾਂ, ਮਹਾਂਪੁਰਸ਼ਾਂ, ਸ਼ਖਸੀਅਤਾਂ ਨੂੰ ਦਿੱਤਾ ਜਾ ਸਕਦਾ। ਇਹਦੇ ਲਈ ਵੱਖਰੀ ਵਿਧਾ, ਜੇ ਸਨਮਾਨ ਕਰਨਾ ਵੀ ਹੈ ਤਾਂ ਸੂਚਨਾ ਕੇਂਦਰ ਨੇ ਜਾਂ ਗੁਰੂ ਘਰ ਦੇ ਬਾਹਰਲੇ ਗਲਿਆਰੇ 'ਚ ਨੇ ਤਾਂ ਉੱਥੇ ਕਿਤੇ ਸਨਮਾਨ ਕਰ ਦਿਓ, ਕੋਈ ਕਿਤਾਬਾਂ ਭੇਟ ਕਰਕੇ, ਕੁਛ ਕਰਕੇ, ਸਰੋਪਾਉ ਨਹੀਂ ਗੁਰੂ ਦੀ ਹਾਜ਼ਰੀ 'ਚ ਦਿੱਤਾ ਜਾ ਸਕਦਾ ਸੀ। ਸੋ ਪਰ ਕੱਲਾ ਇਹੀ ਪਹਿਲੂ ਨਹੀਂ, ਉਹ ਕਹਿੰਦੇ ਵੀ ਕਿ ਇੱਕ ਤਾਂ ਇਹ ਕਾਂਗਰਸੀ ਹੈ ਤੇ ਦੂਜਾ ਗਾਂਧੀ ਪਰਿਵਾਰ ਤੋਂ ਹੈ, ਗਾਂਧੀ ਪਰਿਵਾਰ ਤੋਂ ਵੀ ਇੰਦਰਾ ਗਾਂਧੀ ਦਾ ਪੋਤਾ ਹੈ ਤੇ ਉਸ ਇੰਦਰਾ ਗਾਂਧੀ ਨੇ ਤਾਂ ਦਰਬਾਰ ਸਾਹਿਬ ਤੇ ਅਟੈਕ ਹੋਇਆ, ਉਹਦੇ ਕਰਕੇ ਦਿੱਲੀ ਸਿੱਖ ਕਤਲੇਆਮ ਹੋਇਆ, ਇਸ ਲਈ ਇਹਨੂੰ ਸਰੋਪਾਉ ਦੇਣ ਦਾ ਕੀ ਮਤਲਬ ਹੈ? SGPC ਨੇ ਇਸ ਨੂੰ ਆਧਾਰ ਬਣਾ ਕੇ ਇਨਕੁਆਇਰੀ ਖੋਲੀ ਤੇ ਵੱਡੀ ਗਿਣਤੀ ਸਿੱਖ ਭਾਈਚਾਰੇ 'ਚ ਵੀ ਇਸ ਨੂੰ ਲੈ ਕੇ ਰੋਸਾ ਸੀ। ਪਰ ਸਿੱਖ ਭਾਈਚਾਰੇ 'ਚੋਂ ਇੱਕ ਆਵਾਜ਼ ਇਹ ਉੱਠਣ ਲੱਗ ਪਈ ਕਿ ਜੀ ਇੰਦਰਾ ਗਾਂਧੀ ਦੇ ਨੇ ਜੋ ਗੁਨਾਹ ਕੀਤਾ ਸੀ ਬੱਜਰ ਗੁਨਾਹ, ਉਹਦੀ ਉਹਨੂੰ ਸਜ਼ਾ ਮਿਲ ਗਈ ਤੇ ਜੀ ਹੁਣ ਉਹਦੇ ਪੋਤੇ ਦਾ ਕੀ ਕਸੂਰ ਹੈ ਜੀ, ਇਹ ਤਾਂ ਉਸ ਸਮੇਂ ਜਵਾਕ ਸੀ ਜੀ, ਇਹਦੇ ਨਾਲ ਏਦਾਂ ਦਾ ਵਿਵਹਾਰ ਕਿਉਂ ਜੀ? ਉੱਥੇ ਉਹ ਬੀਬੀ ਕਰਨਜੋਤ ਕੌਰ ਤੱਕ ਦੀ ਪੋਸਟ ਕਾਫੀ ਚਰਚਾ ਚ ਆ ਰਹੀ ਹੈ, ਹੈਨਾ, ਕਿ ਲਓ ਜੀ ਉਧਰ ਉਹਦੇ ਥੱਲੇ ਵੀ ਕਮੈਂਟ ਤਰ੍ਹਾਂ ਤਰ੍ਹਾਂ ਦੇ। ਸੋ ਦੋ ਧਾਰਾਵਾਂ ਦਾ ਟਕਰਾਅ ਦੇ ਵਿਚਾਲੇ, ਇਹ ਚਰਚਾ ਬਹਿਸ ਦੇ ਵਿਚਾਲੇ SGPC ਨੇ ਇਨਕੁਆਇਰੀ ਕਰਾਈ, ਇਨਕੁਆਇਰੀ ਕਰਾ ਕੇ ਫੈਸਲਾ ਲਿਆ।
ਜੀ।
ਫੈਸਲਾ ਲੈਂਦਿਆਂ ਹੋਇਆਂ ਉਹਨਾਂ ਨੇ ਜਿਹੜਾ ਮੈਨੇਜਰ ਸੀ ਉਸ ਗੁਰੂ ਘਰ ਦਾ, ਉਹਦਾ ਤਬਾਦਲਾ ਕਰਤਾ, ਜਿਹੜਾ ਕਥਾਵਾਚਕ ਔਰ ਸਹਾਇਕ ਸੀ, ਉਹਦਾ ਸੇਵਾਦਾਰ ਸੀ ਉੱਥੇ, ਹੈ ਨਾ, ਉਹਨਾਂ ਨੂੰ ਸਸਪੈਂਡ ਕਰਤਾ, ਔਰ ਜਿਹੜਾ ਗ੍ਰੰਥੀ ਸਿੰਘ ਸੀ ਉਹਦੀ ਛੁੱਟੀ ਕਰਤੀ ਜੀ। ਸੋ ਉਹਨਾਂ ਨੇ ਆਪਣੀ ਕਾਰਵਾਈ ਪਾਤੀ ਹੈ। ਪਰ ਅਜੇ ਵੀ ਇਹ ਚਰਚਾ ਜ਼ਰੂਰ ਨਾਲ ਤੁਰੀ ਹੋਈ ਹੈ ਕਿ ਸਰੋਪਾ ਉਹ ਇੱਕ ਬਹੁਤ ਵੱਡਾ ਗੁਰੂ ਘਰ ਚੋਂ ਮਿਲੀ ਆ ਸਨਮਾਨ, ਮਿਲੀ ਬਖਸ਼ ਹੁੰਦੀ ਆ, ਗੁਰੂ ਦੀ ਬਖਸ਼ਿਸ਼ ਹੈ ਜੇ ਤੁਹਾਨੂੰ ਹਾਸਲ ਹੁੰਦਾ। ਇਸ ਨੂੰ ਇੰਜ ਰਾਜਨੀਤਿਕ ਤੌਰ ਤੇ ਜਦੋਂ ਵਰਤਿਆ ਜਾਂਦਾ, ਕਿਹਨੂੰ ਦੇਣਾ ਕਿਹਨੂੰ ਨਹੀਂ ਦੇਣਾ, ਕਦੋਂ ਦੇਣਾ, ਕਿਵੇਂ ਦੇਣਾ, ਇਹ ਜਿਹੜਾ ਇਹਦੀ ਜਿਹੜੀ ਸਿਧਾਂਤ ਬਣਿਆ, ਨਿਯਮ ਬਣਿਆ, ਉਹਦੀ ਪਾਲਣਾ ਸ਼੍ਰੋਮਣੀ ਕਮੇਟੀ ਵੀ ਨਹੀਂ ਕਰਦੀ, ਆਪਣੇ ਆਕਾਵਾਂ ਨੂੰ ਪੁੱਛ ਕੇ ਫੈਸਲੇ ਲੈਂਦੀ ਹੈ। ਇਹ ਸਮੁੱਚੇ ਰੂਪ 'ਚ ਸਹੀ ਪ੍ਰਕਿਰਿਆ ਤਹਿਤ ਲਾਗੂ ਹੋਣਾ ਚਾਹੀਦਾ, ਇਹਦੀ ਵੀ ਬਹਿਸ ਨਾਲ ਤੁਰ ਪਈ।
ਹੂੰ ਜੀ ਜੀ ਜੀ। ਅ, ਅਗਲੀ ਅ, ਦੀਪਕ ਜੀ ਗੱਲ ਕਰਦੇ ਜਾਂਦੇ ਆ, ਪਝੱਤਰ ਸਾਲ ਦੇ ਹੋਏ ਮੋਦੀ ਨੂੰ ਹੁਣ ਕਹਿੰਦੇ ਕਾਲਾ ਧਨ ਵੀ ਪ੍ਰਵਾਨ ਆ। ਇਹ ਤਾਂ ਜੁਮਲੇ ਲਾਉਂਦੇ ਹੁੰਦੇ ਸੀ, ਪੰਦਰਾਂ ਪੰਦਰਾਂ ਲੱਖ ਆ ਗਿਆ ਤੁਹਾਡੇ ਖਾਤਿਆਂ 'ਚ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਪਹਿਲਾ ਫਿਕਰ ਤਾਂ ਨਰਿੰਦਰ ਮੋਦੀ ਨੂੰ ਤੇ ਉਹਨਾਂ ਦੇ ਨੇੜਲਿਆਂ ਨੂੰ ਇਹੀ ਸੀਗਾ ਕਿ ਪਚੱਤਰ ਸਾਲ ਦੇ ਹੋਣ ਤੇ ਕਿਤੇ ਕੁਰਸੀ ਨਾ ਖੁੱਸੇ, ਕਿਉਂਕਿ ਇਹ ਨਿਯਮ ਵੀ ਖੁਦ ਨਰਿੰਦਰ ਮੋਦੀ ਨੇ ਆਪੇ ਬਣਾਇਆ ਸੀ।
ਮਾਰਗ ਮੰਡਲ
ਮਾਰਗਦਰਸ਼ਕ ਮੰਡਲ ਪੈਦਾ ਕੀਤਾ ਤੇ ਉਹਦੇ ਰਾਹੀਂ ਖੁੱਡੇ ਲਾਏ ਆਪਣੇ ਉਹ ਲੀਡਰ ਜਿਨ੍ਹਾਂ ਕਰਕੇ BJP ਸੱਤਾ ਸੁੱਖ ਮਾਣ ਰਹੀ ਹੈ।
ਮਾਰਗ।
ਮੈਂ ਕਹਿੰਦਾ ਚਾਹੇ ਉਹਨਾਂ ਨੇ ਵੰਡ ਪਾਊ ਵਾਲੀ ਨੀਤੀ ਅਪਣਾਈ ਹੈ, ਚਾਹੇ ਆਰ ਐਸ ਐਸ ਦੇ ਏਜੰਡੇ ਨੂੰ ਅੱਗੇ ਵਧਾਇਆ, ਹੈ ਨਾ, ਤੇ ਉਸ ਤਰੀਕਾਕਾਰ ਨਾਲ ਇਹਨਾਂ ਨੂੰ ਮੌਕਾ ਮਿਲਿਆ। ਤੇ ਨਰਿੰਦਰ ਮੋਦੀ ਨੇ ਸਰਕਾਰ 'ਚ ਆਉਂਦਿਆਂ ਹੀ ਸਭ ਤੋਂ ਪਹਿਲਾਂ ਇਹ ਕੀਤਾ ਕਿ ਪਚੱਤਰ ਸਾਲ ਤੋਂ ਉੱਪਰ ਵਾਲੇ ਤਾਂ ਮਾਰਗਦਰਸ਼ਨ, ਤੁਸੀਂ ਸਲਾਹਕਾਰ ਬੋਰਡ 'ਚ ਜਾਓ, ਸਲਾਹ ਵੀ ਸਾਨੂੰ ਲੋੜ ਹੋਊਗੀ ਤੁਹਾਨੂੰ ਘਰੇ ਆ ਕੇ ਪੁੱਛ ਲਾਂਗੇ, ਨਹੀਂ ਆਪਣੇ ਘਰੇ ਬੈਠੋ। ਉਹ ਘਰੇ ਬਿਠਾਤੇ, ਉਹਦੇ ਵਿੱਚ ਜਸਵੰਤ ਸਿਨਹਾ, ਮੁਰਲੀ ਮਨੋਹਰ ਜੋਸ਼ੀ ਤੇ ਲਾਲ ਕ੍ਰਿਸ਼ਨ ਅਡਵਾਨੀ ਸਭ ਤੋਂ ਜ਼ਿਆਦਾ ਚਰਚਾ 'ਚ ਰਿਹਾ।
ਹੂੰ ਹੂੰ
ਤੇ ਹੁਣ ਜਦੋਂ ਆਪਣੇ ਪਚੱਤਰ ਸਾਲ ਦੇ ਦਿਨ ਨੇੜੇ ਆਉਣ ਲੱਗੇ ਤਾਂ ਫਿਕਰ ਪੈਣ ਲੱਗ ਪਿਆ, ਕਿਉਂਕਿ ਨਹੀਂ ਤਾਂ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਇਸ ਪਾਰਟੀ ਨੂੰ ਇਹ ਮੰਨਿਆ ਜਾਂਦਾ ਸੀ ਕਿ ਘੱਟੋ ਘੱਟ ਵੀ ਇਹਨਾਂ ਦੇ ਆਪਣੇ ਸਿਧਾਂਤ ਤਾਂ ਹੈਗੇ ਨੇ, ਕੋਈ ਕਿ ਇੱਕ ਵਿਚਾਰਧਾਰਾ ਤਾਂ ਹੈ, ਉਹਦੇ ਨਾਲ ਸਾਡੀ ਸਹਿਮਤੀ ਹੈ, ਅਸਹਿਮਤੀ ਹੈ, ਲੋਕ ਸਹਿਮਤ ਨੇ ਜਾਂ ਸਹਿਮਤ ਨੇ, ਇਹ ਲੋਕਾਂ ਤੇ ਹੈ, ਇਹ ਦੇਸ਼ ਵਾਸੀਆਂ ਤੇ ਹੈ। ਪਰ ਅਗਲਿਆਂ ਦਾ ਆਪਣਾ ਇੱਕ ਫਾਰਮੂਲਾ ਸੀ ਆਰ ਐਸ ਐਸ ਵਾਲਾ। ਪਰ ਜਦੋਂ ਇਹ ਬਾਰ-ਬਾਰ ਸੱਤਾ ਆਉਣ ਲੱਗੀ ਤੇ ਜੇਪੀ ਨੱਡਾ ਕਹਿੰਦਾ ਕਿਹੜੀ ਆਰ ਐਸ ਐਸ, ਸਾਡਾ ਉਹਦੇ ਨਾਲ ਕੀ ਤਾਲੁਕਾਤ ਆ, ਅਸੀਂ ਬਹੁਤ ਅੱਗੇ ਨਿਕਲੇ ਆ ਉਹ ਤੋਂ।
ਜੀ।
ਫਿਰ ਕਹਿੰਦੇ ਨੇ ਚੂੜੀ ਟੈਟ ਕਰਤੀ, ਤੇ ਜਦੋਂ ਚੂੜੀ ਟੈਟ ਕਰਤੀ ਤਾਂ ਇਸ ਵਾਰ ਲੋਕ ਸਭਾ ਚੋਣਾਂ 'ਚ ਧੂੰਆਂ ਨਿਕਲ ਗਿਆ। ਉਹਨਾਂ ਨੂੰ ਮਨਾਉਣ ਲਈ, ਸਮਝਾਉਣ ਲਈ, ਆਪਣੇ ਨਾਲ ਲਿਆਉਣ ਲਈ ਖਾਸਾ ਕੁਝ ਹੋਇਆ ਕਹਿੰਦੇ। ਤੇ ਇਹ ਸਾਰੀ ਪ੍ਰਕਿਰਿਆ ਤੋਂ ਬਾਅਦ ਫਿਰ ਜਦੋਂ ਪਚੱਤਰ ਸਾਲ ਦੇ ਦਿਨ ਨੇੜੇ ਆਏ ਤਾਂ ਪਹਿਲਾਂ ਤਾਂ ਅਮਿਤ ਸ਼ਾਹ ਜੀ ਪ੍ਰਗਟ ਹੋਏ ਕਿ ਅਸੀਂ ਤਾਂ ਸੰਘੀ ਹਾਂ ਜੀ, ਅਸੀਂ ਤਾਂ ਸ਼ਾਖਾ ਜਾਂਦੇ ਹਾਂ ਜੀ, ਅਸੀਂ ਤਾਂ ਬਚਪਨ ਤੋਂ ਹਾਂ ਜੀ। ਹੁਣ ਉਹ ਮੈਨੂੰ ਨਹੀਂ ਪਤਾ ਉਹ ਆਪਣਾ ਵੀ ਰੁਤਬਾ ਬਚਾਉਣ ਨੂੰ ਫਿਰਦੇ ਸੀ ਕਿ ਮੋਦੀ ਦੇ ਲਈ ਗਰਾਊਂਡ ਤਿਆਰ ਕਰਦੇ ਸੀ। ਪਰ ਨਰਿੰਦਰ ਮੋਦੀ ਤਾਂ ਵੀ ਅਮਿਤ ਸ਼ਾਹ ਤੋਂ ਕਿਤੇ ਅੱਗੇ ਨੇ, ਕਿੰਨੇ ਹੀ ਕਦਮ ਅੱਗੇ ਨੇ।
ਜੀ
ਫਿਰ ਉਹ ਕਹਿੰਦੇ ਮੈਂ ਏਦਾਂ ਥੋੜਾ ਕਿਤੇ ਗੱਲ ਕਰੂੰਗਾ, ਮੈਂ ਤਾਂ ਲਾਲ ਕਿਲੇ ਤੇ ਖੜ ਕੇ ਗੱਲ ਕਰੂੰਗਾ, ਸੋ ਮੈਂ ਤਾਂ ਅੱਗੇ ਖੜਾ। ਸੋ ਫਿਰ ਲਾਲ ਕਿਲੇ ਤੋਂ ਆਰ ਐਸ ਐਸ ਦਾ ਗੁਣਗਾਨ ਸ਼ੁਰੂ ਕੀਤਾ ਨਰਿੰਦਰ ਮੋਦੀ ਜੀ ਨੇ। ਉਹ ਆਰ ਐਸ ਐਸ ਜਿਹੜੀ ਆਜ਼ਾਦ ਭਾਰਤ ਚ ਬਹਿਨ ਵੀ ਰਹੀ ਹੈ, ਜਿਹੜੀ ਉਹ ਜਿੱਥੇ ਤਿਰੰਗੇ ਦੇ ਨਾਂ ਦੇ ਉੱਤੇ ਤੁਸੀਂ ਆਰ ਐਸ ਐਸ ਨੂੰ ਦੁਨੀਆ ਦੀ ਵਿਖਿਆਤ ਐਨ ਜੀ ਓ ਵਜੋਂ ਪ੍ਰਵਾਨ ਕਰ ਰਹੇ ਸੀ, ਉਹ ਆਰ ਐਸ ਐਸ ਦਾ ਤਿਰੰਗਾ ਵੀ ਨਹੀਂ ਲਾਉਂਦੀ ਸੀ ਆਪਣੇ ਹੈੱਡਕੁਆਟਰ ਦੇ ਉੱਤੇ, ਹੈ ਨਾ।
ਜੀ ਜੀ
ਤੇ ਉਸ ਨੂੰ ਫਿਰ ਸਭ ਤੋਂ ਵੱਡੀ ਰਾਸ਼ਟਰਵਾਦੀ ਮਤਲਬ ਐਨ ਜੀ ਓ ਕਰਾਰ ਦਿੰਦੇ ਹੋਏ ਮੋਦੀ ਜੀ ਨੇ ਆਰ ਐਸ ਐਸ ਦਾ ਵੀ ਗੁਣਗਾਨ ਕੀਤਾ ਤੇ ਮੋਹਨ ਭਾਗਵਤ ਜੀ ਦੇ ਵੀ ਸੋਹਲੇ ਗਾਏ, ਕਿਉਂਕਿ ਪਿਛਲੇ ਦਿਨ ਹੀ ਮੋਹਨ ਭਾਗਵਤ ਨੇ ਵੀ ਇਸ਼ਾਰਾ ਕਰਤਾ ਸੀਗਾ ਵੀ ਕਿ ਮੈਂ ਵੀ ਪਚੱਤਰ ਸਾਲ ਦਾ ਹੋ ਰਿਹਾ, ਮੋਦੀ ਜੀ ਵੀ ਪਚੱਤਰ ਸਾਲ ਦੇ ਹੋ ਰਹੇ। ਇਸੇ ਸਤੰਬਰ ਮਹੀਨੇ 'ਚ ਮੋਦੀ ਜੀ ਕੱਲ ਹੋ ਗਏ ਤੇ ਹੁਣ ਮੇਰਾ ਖਿਆਲ ਬਾਈ ਤੇਈ ਤਰੀਕ ਦੇ ਨੇੜੇ ਤੇੜੇ ਜਾ ਕੇ ਸ਼ਾਇਦ ਮੋਹਨ ਭਾਗਵਤ ਹੋਰਾਂ ਨੇ ਵੀ ਮਤਲਬ ਪਚੱਤਰ ਸਾਲ ਦੇ ਹੋ ਜਾਣਾ। ਉਹਨਾਂ ਨੇ ਇੱਕ ਕਿਤਾਬ ਰਿਲੀਜ਼ ਦੇ ਸਮਾਗਮ ਦੇ ਹਵਾਲੇ ਨਾਲ ਆਪਣੇ ਆਰ ਐਸ ਐਸ ਦੇ ਉਸ ਨੁਮਾਇੰਦੇ ਦੀ ਚਰਚਾ ਕਰਦਿਆਂ ਕਹਿਤਾ ਵੀ ਕਿ ਉਹ ਕਹਿੰਦੇ ਹੁੰਦੇ ਸੀ ਕਿ ਪਚੱਤਰ ਸਾਲ ਦੇ ਹੋਣ ਤੇ ਜਦੋਂ ਤੁਹਾਨੂੰ ਸਨਮਾਨ ਵਾਲੀ ਲੋਈ ਮਿਲੇ ਤਾਂ ਸਮਝ ਲਓ ਵੀ ਤੁਹਾਨੂੰ ਇਸ਼ਾਰਾ ਹੋ ਗਿਆ ਕਿ ਤੁਹਾਡਾ ਮਾਣ ਤਾਣ ਹੋ ਗਿਆ, ਹੁਣ ਤੁਸੀਂ ਛੁੱਟੀ ਕਰੋ, ਨਵਿਆਂ ਨੂੰ ਮੌਕਾ ਦਿਓ। ਇਸ ਨੁਕਤੇ ਨੇ ਮੋਹਨ ਭਾਗਵਤ ਦੇ ਨੇ ਚਰਚਾ ਛੇੜਤੀ, ਖਾਸ ਕਰ BJP ਦੇ ਅੰਦਰ, ਕਿ ਪਚੱਤਰ ਸਾਲ ਦੇ ਹੋਣ ਤੇ ਮੋਹਨ ਭਾਗਵਤ ਵੀ ਜਾ ਰਹੇ ਨੇ, ਆਰ ਐਸ ਐਸ ਦੇ ਮੁਖੀ ਵਜੋਂ ਵਿਦਾਇਗੀ ਹੈ, ਤੇ ਮੋਦੀ ਨੂੰ ਇਸ਼ਾਰਾ ਹੋ ਗਿਆ ਕਿ ਤੁਸੀਂ ਵੀ ਛੱਡੋ। ਤੇ ਫਿਰ ਸੱਤੀ ਕੱਪੜੀ ਤਾਂ ਅੱਗ ਲੱਗਣੀ ਹੋ ਸੀ, ਫਿਰ ਤਾਂ ਮਣਾ ਮੋਹੀ ਪਾਣੀ ਪੈ ਗਿਆ ਉੱਪਰ ਬੈਠਿਆਂ ਤੇ ਇੱਕਦਮ। ਤੇ ਫਿਰ ਭੱਜੇ, ਫਿਰ ਉਹ ਗੁਣਗਾਨ ਮਨਾਉਣ, ਇਹ ਇਕੱਲਾ ਗੁਣਗਾਨ ਜਨਤਕ ਨਹੀਂ ਲੱਗਦਾ, ਪਰਦੇ ਦੇ ਪਿੱਛੇ ਵੀ ਮਿੰਨਤ ਤਰਲਾ ਹੋਇਆ।
ਹੂੰ
ਹੋ ਸਕਦਾ ਇਸ ਪਹਿਲੂ ਤੇ ਸਹਿਮਤੀ ਵੀ ਬਣ ਗਈ ਹੋਵੇ ਕਿ ਠੀਕ ਹੈ, ਇਹ ਕਾਰਜਕਾਲ ਪੂਰਾ ਕਰ ਲਓ, ਅਗਲੀ ਵਾਰ ਤੁਸੀਂ ਚੋਣ ਨਹੀਂ ਲੜੋਗੇ, ਕਿਉਂਕਿ ਇਸ ਵਾਰ ਲੋਕ ਸਭਾ ਚੋਣਾਂ 'ਚ ਪਚੱਤਰ ਸਾਲ ਤੋਂ ਉੱਪਰ ਵਾਲਿਆਂ ਨੂੰ ਕਈਆਂ ਨੂੰ ਟਿਕਟਾਂ ਵੀ ਦੇਤੀਆਂ ਨਰਿੰਦਰ ਮੋਦੀ ਨੇ ਮੈਨੂੰ ਲੱਗਦਾ ਜਸਟੀਫਾਈ ਕਰਨ ਲਈ।
ਠੀਕ ਹੈ।
ਚਲੋ, ਪਰ ਇੱਥੇ ਤੱਕ ਤਾਂ ਗੱਲ ਠੀਕ ਸੀ, ਪਰ ਤੁਹਾਨੂੰ ਤਾਂ ਹੁਣ ਕਾਲਾ ਧਨ ਵੀ ਪ੍ਰਵਾਨ ਹੋ ਗਿਆ ਜੀ।
ਹੂੰ
ਇਹ ਬਿਲਕੁਲ ਤੁਸੀਂ ਦਰੁਸਤ ਕਿਹਾ ਕਿ ਇਹ ਉਹੀ ਨਰਿੰਦਰ ਮੋਦੀ ਨੇ ਜਿਹੜੇ ਕਹਿੰਦੇ ਸੀ ਬਲੈਕ ਮਨੀ ਵਾਪਸ ਲਿਆਵਾਂਗੇ ਤੇ ਉਹਨੂੰ ਲੋਕਾਂ 'ਚ ਵੰਡਾਂਗੇ।
ਹੂੰ
ਜਨਤਾ ਦੇ ਲੋਕਾਂ ਦਾ ਪੈਸਾ ਲੁੱਟ ਕੇ ਬਲੈਕ ਮਨੀ ਬਾਹਰ ਜੋੜੀ ਹੋਈ ਹੈ, ਲੋਕਾਂ ਦਾ ਪੈਸਾ, ਇਹਨੂੰ ਅਸੀਂ ਪੰਦਰਾਂ ਪੰਦਰਾਂ ਲੱਖ ਖਾਤਿਆਂ 'ਚ ਪਾਵਾਂਗੇ। ਫਿਰ ਨੋਟਬੰਦੀ, ਇਹਦੇ ਨਾਲ ਜੀ ਨਕਲੀ ਕਰੰਸੀ ਖਤਮ ਹੋ ਜੂ, ਕਾਲਾ ਧਨ ਖਤਮ ਹੋ ਜੂ, ਇਹ ਵਿਦੇਸ਼ਾਂ ਤੋਂ ਆਉਂਦਾ ਜਿਹੜਾ ਅੱਤਵਾਦ ਦਾ ਨੈਟਵਰਕ ਆ ਉਹ ਖਤਮ ਹੋ ਜੂ, ਲਓ ਜੀ ਅਸੀਂ ਨੋਟਬੰਦੀ ਕਰਤੀ। ਹੁਣ ਖੁਦ ਨਰਿੰਦਰ ਮੋਦੀ ਜੀ ਨੇ ਕਿਹਾ ਕਿ ਮੈਨੂੰ ਕਾਲਾ ਧਨ ਪ੍ਰਵਾਨ ਹੈ, ਮੈਨੂੰ ਕਾਲਾ ਧਨ ਮਨਜ਼ੂਰ ਹੈ। ਇਹ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ। ਲੰਘੇ ਦਿਨੀ ਨਰਿੰਦਰ ਮੋਦੀ ਜੀ ਗੁਜਰਾਤ ਦੇ ਅਹਿਮਦਾਬਾਦ ਦੇ ਵਿੱਚ ਮਰੂਤੀ ਸੁਜ਼ੂਕੀ ਦੇ ਹਸਲਪੁਰ ਕਾਰਖਾਨੇ ਦੇ ਵਿੱਚ ਇਲੈਕਟ੍ਰੋਨਿਕ ਵਾਹਨ ਈ ਬਟਾਰਾ ਦੇ ਉਦਘਾਟਨ ਮੌਕੇ ਪਹੁੰਚੇ ਸੀ।
ਠੀਕ ਹੈ।
ਉਸ ਉਦਘਾਟਨੀ ਸਮਾਗਮ 'ਚ ਇਹਨਾਂ ਨੇ ਸਵਦੇਸ਼ ਦੀ ਆਪਣੀ ਜਿਹੜੀ ਪਰਿਭਾਸ਼ਾ ਦੱਸੀ, ਮੇਡ ਇਨ ਇੰਡੀਆ ਹੈ ਨਾ, ਮੇਕ ਇਨ ਇੰਡੀਆ, ਉਹਦੀ ਜਿਹੜੀ ਪਰਿਭਾਸ਼ਾ ਦੱਸੀ, ਉਹਦੇ ਵਿੱਚ ਇਹ ਕਹਿੰਦੇ ਨੇ, ਕਹਿੰਦੇ ਮੇਰੀ ਸਵਦੇਸ਼ੀ ਦੀ ਪਰਿਭਾਸ਼ਾ ਬਿਲਕੁਲ ਸਪਸ਼ਟ ਤੇ ਸਰਲ ਹੈ, ਮੈਨੂੰ ਇਸ ਨਾਲ ਕੋਈ ਮਤਲਬ ਨਹੀਂ ਕਿ ਪੈਸਾ ਕਿਸ ਦਾ ਤੇ ਕਿੱਥੋਂ ਆ ਰਿਹਾ, ਉਹ ਡਾਲਰ ਦੇ ਰੂਪ ਚ ਹੋਵੇ, ਉਹ ਪਾਉਂਡ ਦੇ ਰੂਪ ਚ ਹੋਵੇ, ਉਹ ਕਾਲਾ ਹੋਵੇ, ਚਿੱਟਾ ਹੋਵੇ, ਬਲੈਕ ਹੋਵੇ, ਵਾਈਟ ਹੋਵੇ, ਮੈਨੂੰ ਕੋਈ ਮਤਲਬ ਨਹੀਂ, ਬਸ ਮੇਰੇ ਮੁਲਕ ਪੈਸਾ ਲੱਗ ਰਿਹਾ ਤਾਂ ਮੈਨੂੰ ਮਨਜ਼ੂਰ ਹੈ।
ਹੂੰ ਹੂੰ
ਵਾਹ ਬਈ ਵਾਹ, ਮਤਲਬ ਹੁਣ ਤੁਹਾਨੂੰ ਬਲੈਕ ਮਨੀ ਵੀ ਮਨਜ਼ੂਰ ਹੈ। ਇਹ ਹੈ ਜੀ ਚਿਹਰਾ ਮੋਹਰਾ ਸਭ ਦੇ ਸਾਹਮਣੇ। ਚਲੋ ਪਚੱਤਰ ਸਾਲ ਦੇ ਹੋਏ ਨੇ, ਦੁਨੀਆ ਭਰ ਤੋਂ ਵਧਾਈਆਂ ਮੁਬਾਰਕਾਂ ਮਿਲ ਰਹੀਆਂ, ਉਹ ਕਬੂਲ ਵੀ ਕਰ ਰਹੇ ਨੇ। ਇਸ ਬਹਾਨੇ ਟਰੰਪ ਸਾਹਿਬ ਨੇ ਵਧਾਈ ਦੇ ਕੇ ਆਪਣਾ ਜਿਹੜਾ ਭਾਰਤ ਨਾਲ ਟ੍ਰੇਡ ਕਰਨਾ ਉਹਦੀ ਵੀ ਗੱਲ ਮੁੜ ਕੇ ਤੋਰ ਲਈ। ਸੋ ਸਾਡੇ ਵਾਲਿਆਂ ਨੇ ਵਧਾਈਆਂ ਕਬੂਲ ਵੀ ਕਰ ਲਈਆਂ। ਹੁਣ ਇਹ ਵਧਾਈਆਂ ਕਬੂਲ ਹੋਈਆਂ ਕਿ ਦਬਾਅ ਕਬੂਲ ਹੋਇਆ, ਇਹ ਤਾਂ ਆਉਂਦਾ ਸਮਾਂ ਦੱਸੂ।
ਹੂੰ ਜੀ, ਦੇਖੋ ਕਿਹੜੀ ਮੰਡੀ ਖੋਲਦੇ ਨੇ, ਇਹ ਤਾਂ ਹੁਣ ਬਾਅਦ ਚ ਹੀ ਪਤਾ ਲੱਗਣਾ ਹੈ। ਬਹੁਤ ਬਹੁਤ ਸ਼ੁਕਰੀਆ ਦੀਪਕ ਜੀ ਇਹਨਾਂ ਖਬਰਾਂ ਦੇ ਲਈ, ਇਹਨਾਂ ਜਾਣਕਾਰੀਆਂ ਦੇ ਲਈ। ਮਿਲਦੇ ਹਾਂ ਅਗਲੀ ਵਾਰੀ, ਸਤਿ ਸ਼੍ਰੀ ਅਕਾਲ।